ਆਪਣੇ ਗੁਰਦੁਆਰਿਆਂ ਦੇ ਵਿੱਚ ਹਰ ਹਫ਼ਤੇ ਲੜਾਈ ਹੋਇਆ ਕਰਦੀ ਸੀ, ਬੜਾ ਝਗੜਾ ਹੋਇਆ ਕਰਦਾ ਸੀ।
ਹੂੰ
ਤੇ ਉੱਥੇ ਇੱਕ ਕਿਸੇ ਇੰਟੈਲੈਕਚੁਅਲ ਨੇ ਕਿਹਾ ਵੀ ਮੈਂ ਸਿੱਖਾਂ ਬਾਰੇ ਦੋ ਗੱਲਾਂ ਦੱਸ ਸਕਦਾ। ਉਹ ਕਹਿੰਦੇ ਕਿਹੜੀਆਂ ਕਿਹੜੀਆਂ? ਕਹਿੰਦਾ ਇੱਕ ਤਾਂ ਜਿੱਥੇ ਜਾਣਗੇ ਗੁਰਦੁਆਰਾ ਬਣਾਉਣਗੇ, ਤੇ ਦੂਸਰੀ ਕਹਿੰਦਾ ਦੂਸਰੀ ਹੈਗੀ ਗੁਰਦੁਆਰਾ ਬਣਾਉਣਗੇ ਤੇ ਫਿਰ ਲੜਨਗੇ ਲੜਨਗੇ।
ਹੂੰ
ਤੇ ਜਦੋਂ ਆਹ ਮੰਦਰ ਵਾਲੀ ਘਟਨਾ ਨੂੰ ਉਹਨਾਂ ਨੇ ਅਟੈਕ ਵਜੋਂ ਪ੍ਰਚਾਰਿਆ ਤੇ ਉਹਨਾਂ ਨੇ ਫਟਾਫਟ ਕੈਨੇਡੀਅਨ ਪ੍ਰਧਾਨ ਮੰਤਰੀ ਤੇ ਇਹ ਨਿਸ਼ਾਨਾ ਲਾਇਆ ਵੀ ਤੇਰੇ ਦੇਸ਼ ਦੇ ਵਿੱਚ ਸਾਡੇ ਮੰਦਰਾਂ ਤੇ ਅਟੈਕ ਹੋ ਰਿਹਾ, ਸਾਡੇ ਕਾਉਂਸਲਰਸ ਜਿਹੜੀਆਂ ਹੈਗੀਆਂ ਅਫੀਸ਼ੀਅਲ ਉਹਨਾਂ ਨੂੰ ਤਾਂ ਉਹਨਾਂ ਦੀਆਂ ਉਹਨਾਂ ਨੂੰ ਡਰਾਇਆ ਜਾ ਰਿਹਾ।
ਡਰਾਇਆ ਜਾ ਰਿਹਾ।
ਆਮ ਪ੍ਰੋਟੈਸਟ ਕਰਨਾ ਹੈ, ਆਪਣੇ ਹੁਣ ਮਨ 'ਚ ਰੋਸ, ਆਪਾਂ ਝੰਡਾ ਚੱਕ ਕੇ ਕਿਸੇ ਵੀ ਸੰਸਥਾ ਦੇ ਮੂਹਰੇ ਜਾ ਕੇ ਪਬਲਿਕ ਪਲੇਸ ਤੇ ਪ੍ਰੋਟੈਸਟ ਕਰ ਸਕਦੇ ਹਾਂ, ਜਦੋਂ ਮਰਜ਼ੀ ਕਰ ਸਕਦੇ, ਜਿੰਨਾ ਚਿਰ ਆਪਾਂ ਪੀਸਫੁਲ ਹਾਂ। ਇਹ ਪਹਿਲੀ ਵਾਰੀ ਹੋਇਆ ਜਦੋਂ ਸਿੱਖਾਂ ਦੀਆਂ ਜਥੇਬੰਦੀਆਂ ਨੂੰ ਇਹ ਮਹਿਸੂਸ ਕਰਨਾ ਪਿਆ ਵੀ ਇਹ ਸਾਨੂੰ ਸਾਡੇ ਕੋਲ ਥੋੜ੍ਹੀ ਜਿਹੀ ਗਲਤੀ ਹੋਈ ਆ।
Punjab twenty four seven T V ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਅੱਜ ਮੇਰੇ ਨਾਲ ਵਿਸ਼ੇਸ਼ ਮਹਿਮਾਨ ਨੇ ਜੀ ਸਰਦਾਰ ਹਜ਼ਾਰਾ ਸਿੰਘ। ਇੱਥੇ ਕੈਨੇਡਾ ਵਿੱਚ ਟੀਚਰ ਨੇ, ਸੋਸ਼ਲ ਐਕਟਿਵਿਸਟ ਨੇ ਔਰ ਦੁਨੀਆ ਭਰ ਦੀਆਂ ਜੋ ਗਤੀਵਿਧੀਆਂ ਸਾਡੇ ਆਲੇ ਦੁਆਲੇ ਚੱਲਦੀਆਂ ਉਹਦੇ ਬਾਰੇ ਇੱਕ ਚੇਤਨ ਮਨੁੱਖ ਦੀ ਤਰ੍ਹਾਂ ਇਹ ਧਿਆਨ ਰੱਖਦੇ ਆ। ਅੱਜ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਜੋ ਕੁਝ ਕੈਨੇਡਾ ਚੱਲ ਰਿਹਾ, ਸਾਡੇ ਆਲੇ ਦੁਆਲੇ ਵਾਪਰ ਰਿਹਾ, ਉਹਦੇ ਤੇ ਇੱਕ ਵਾਰੀ ਇਹਨਾਂ ਦੀ ਨਿਗਾਹ ਨਾਲ ਵੇਖੀਏ ਕਿ ਉੱਥੇ ਕੀ ਹੋ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਸਵਾਗਤ ਕਰਦਾ ਤੁਹਾਡਾ ਸਰ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਆਏ ਸਾਡੇ ਕੋਲ ਚੱਲ ਕੇ।
ਆ ਗੱਲ ਸਾਹਿਬ, ਤੁਹਾਨੂੰ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ੍ਰੀ ਅਕਾਲ। ਧੰਨਵਾਦ, ਤੁਸੀਂ ਮੈਨੂੰ ਇਹ ਸਮਾਂ ਦਿੱਤਾ।
ਹਾਂਜੀ ਸਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਕੋਲੋਂ ਜਿਹੜਾ ਕਰੰਟ ਇਸ਼ੂ ਆ ਉੱਤੇ ਗੱਲ ਕਰਨੀ ਚਾਹੁੰਦਾ। ਹਾਲਾਤ ਥੋੜੇ ਦਿਨਾਂ ਤੋਂ ਟੈਂਸ ਹੋਏ, ਥੋੜੇ ਹੁਣ ਸਟੇਬਲਾਈਜ਼ ਵੀ ਹੋ ਗਏ। ਥੋੜਾ ਜਿਹਾ ਮੋੜਾ ਮੈਨੂੰ ਸਰਕਾਰਾਂ ਦੇ ਐਟੀਟਿਊਡ 'ਚ ਵੀ ਲੱਗ ਰਿਹਾ, ਥੋੜਾ ਜਿਹਾ ਲੋਕਾਂ ਦੇ ਸੋਚਣ 'ਚ ਵੀ ਲੱਗ ਰਿਹਾ। ਪਹਿਲੀ ਨਜ਼ਰੇ ਤੁਸੀਂ ਇਹ ਸਾਰੇ ਜੋ ਐਪੀਸੋਡ ਆਪਾਂ ਪਿੱਛੇ ਵੇਖਿਆ, ਜਿਹਦੇ ਸਤਾਏ ਹੋਏ ਹੀ ਦੇਸ਼ਾਂ ਵਿਦੇਸ਼ਾਂ 'ਚ ਆਏ ਹੋਏ ਆ ਕਿ ਅਸੀਂ ਇਹੋ ਜਿਹੀ ਫਿਰਕੂ ਲੀਹਾਂ ਤੇ ਆਪਣਾ ਸਮਾਜ ਨਹੀਂ ਵੰਡਣ ਦੇਣਾ, ਤੇ ਅੱਜ ਸਾਡੇ ਸਾਹਮਣੇ ਇਹਨਾਂ ਮੁਲਕਾਂ ਵਿੱਚ ਵੀ ਆਪਾਂ ਉਸੇ ਲਾਈਨ ਤੇ ਤੁਰ ਪਏ ਆ। ਇਹ ਸਾਰੀਆਂ ਜਿਹੜਾ ਘਟਨਾ ਚੱਕਰ, ਇਹਨੂੰ ਤੁਸੀਂ ਕਿਸ ਨਿਗਾਹ ਨਾਲ ਵੇਖਦੇ ਹੋ ਤੇ ਕਿਸ ਤਰ੍ਹਾਂ, ਮਤਲਬ ਪਹਿਲਾਂ ਤੁਹਾਡੀ ਪ੍ਰਤੀਕਿਰਿਆ ਕੀ ਹੈ ਪਹਿਲੀ, ਉਸ ਤੋਂ ਬਾਅਦ ਫਿਰ ਤੁਹਾਡੇ ਕੋਲ ਮੈਂ ਹੋਰ ਜਾਣਕਾਰੀ ਵੀ ਇੱਥੇ ਲਵਾਂਗਾ।
ਹਾਂਜੀ, ਪਹਿਲੀ ਤਾਂ ਮੇਰੀ ਪ੍ਰਤੀਕਿਰਿਆ ਇਹ ਹੈਗੀ ਆ, ਜੋ ਮੈਂ ਇੱਥੇ ਲੰਬੇ ਸਮੇਂ ਤੋਂ ਰਹਿ ਰਿਹਾ, ਵੀ ਇਹ ਕੋਈ ਖਾਸ ਗੱਲ ਨਹੀਂ ਹੈ ਜੋ ਕੁਝ ਵਾਪਰਿਆ।
ਅੱਛਾ ਜੀ।
ਇੱਕ ਪਹਿਲੀ ਤਾਂ ਗੱਲ ਸੀ ਇਹ ਵਾਪਰਨਾ ਹੀ ਸੀ। ਇਹ ਇਹ ਫਾਲਟ ਲਾਈਨਸ ਜਿਹੜੀਆਂ ਹੈਗੀਆਂ ਨੇ ਇਹ ਆਪਣੇ ਭਾਈਚਾਰਿਆਂ ਦੀਆਂ ਜਾਂ ਸਾਡੇ ਸੋਚਣ ਦੇ ਢੰਗ ਦੀਆਂ, ਉਹਦੇ 'ਚ ਇਹ ਵਾਪਰਨਾ ਸੀ। ਦੂਸਰੀ ਗੱਲ ਸੀ ਇਹ ਕੋਈ ਵੱਡੀ ਘਟਨਾ ਨਹੀਂ। ਇੱਥੇ ਕਿਸੇ ਸਮੇਂ ਆਪਣੇ ਗੁਰਦੁਆਰਿਆਂ ਦੇ ਵਿੱਚ ਹਰ ਹਫ਼ਤੇ ਲੜਾਈ ਹੋਇਆ ਕਰਦੀ ਸੀ, ਬੜਾ ਝਗੜਾ ਹੋਇਆ ਕਰਦਾ ਸੀ।
ਹੂੰ
ਇੱਥੋਂ ਤੱਕ ਵੀ ਹਾਲਾਤ ਇਹ ਬਣ ਗਏ ਸਨ ਵੀ ਅਮਰੀਕਾ ਦੇ ਵਿੱਚ ਇੱਕ ਕੋਈ ਸਿੱਖਾਂ ਬਾਰੇ ਕਾਨਫਰੰਸ ਹੋਈ ਤੇ ਉੱਥੇ ਇੱਕ ਕਿਸੇ ਇੰਟੈਲੈਕਚੁਅਲ ਨੇ ਕਿਹਾ ਵੀ ਮੈਂ ਸਿੱਖਾਂ ਬਾਰੇ ਦੋ ਗੱਲਾਂ ਦੱਸ ਸਕਦਾ। ਉਹ ਕਹਿੰਦੇ ਕਿਹੜੀਆਂ ਕਿਹੜੀਆਂ? ਕਹਿੰਦਾ ਇੱਕ ਤਾਂ ਜਿੱਥੇ ਜਾਣਗੇ ਗੁਰਦੁਆਰਾ ਬਣਾਉਣਗੇ, ਤੇ ਦੂਸਰੀ ਕਹਿੰਦਾ ਦੂਸਰੀ ਹੈਗੀ ਵੀ ਗੁਰਦੁਆਰਾ ਬਣਾਉਣਗੇ ਤੇ ਫਿਰ ਲੜਨਗੇ ਲੜਨਗੇ।
ਹੂੰ ਹੂੰ
ਹੁਣ ਉਹ ਸਿੱਖਾਂ ਦੇ ਗੁਰਦੁਆਰਿਆਂ 'ਚ ਸਾਰਾ ਕੁਝ ਜਿਹੜਾ ਸੀਗਾ ਉਹ ਸ਼ਾਂਤ ਹੋ ਗਿਆ। ਉਹਦਾ ਕਾਰਨ ਹੈ ਕਿ ਤਜਰਬੇ ਤੋਂ ਸਿੱਖਾਂ ਨੇ ਇਸ ਗੱਲ ਨੂੰ ਸਮਝ ਲਿਆ, ਕੰਸੋਲੀਡੇਸ਼ਨ ਹੋ ਗਈ, ਪ੍ਰੋਸੈਸ ਹੋ ਗਿਆ, ਹੁਣ ਲੜਾਈ ਦੀ ਖਬਰ ਕਿਤੇ ਨਹੀਂ ਹੈ। ਹੁਣ ਉਸ ਤੋਂ ਬਾਅਦ ਆਪਣਾ ਜਿਹੜਾ ਦੂਸਰਾ ਭਾਈਚਾਰਾ ਦੂਸਰਾ ਭਾਈਚਾਰਾ ਆਇਆ ਬਾਅਦ ਵਿੱਚ, ਦੂਸਰਾ ਭਾਈਚਾਰਾ ਉਹਨਾਂ ਨੇ ਇਹ ਜੋ ਕੁਝ ਵੀ ਆਪਣੇ ਤੁਸੀਂ ਗੱਲ ਕਰਦੇ ਹੋਏ ਮੰਦਿਰ ਦੇ ਵਿੱਚ ਲੜਾਈ ਹੋ ਗਈ, ਇਹ ਆਪਣਾ ਝਗੜਾ ਹੋ ਗਿਆ, ਉਹ ਮਾਮੂਲੀ ਝੜ ਮਾਮੂਲੀ ਗੱਲ ਸੀ, ਐਵੇਂ ਮਾਮੂਲੀ ਗੱਲ ਸੀ। ਹੁਣ ਉਹਨੂੰ ਉਹਨੂੰ ਜ਼ਿਆਦਾ ਮੀਡੀਆ ਦੇ ਵਿੱਚ ਉਛਾਲਿਆ ਗਿਆ। ਮੀਡੀਆ ਦੇ ਵਿੱਚ ਉਛਾਲ ਕੇ ਇੱਕ ਛੋਟੀ ਝੜਪ ਨੂੰ ਕਿ ਤੁਸੀਂ ਇਹ ਮੰਦਿਰ ਤੇ ਅਟੈਕ ਕਰ ਦਿੱਤਾ ਗਿਆ।
ਹੂੰ
ਮੈਂ ਸਮਝਦਾ ਜੀ ਇਹਦੇ ਰਾਹੀਂ ਹੋਇਆ ਇਹ ਗੱਲ ਕੁਛ ਨਹੀਂ ਸੀ, ਇਹਦੇ ਰਾਹੀਂ ਆਪਣਾ ਜਿਹੜਾ ਬਹੁਤ ਵੱਡਾ ਇੰਟੈਲੈਕਚੁਅਲ ਵਰਗਾ, ਪੱਤਰਕਾਰ ਭਾਈਚਾਰਾ ਤੇ ਖਾਸ ਕਰਕੇ ਆਪਣਾ ਜਿਹੜਾ ਇੰਡੀਅਨ ਮੀਡੀਆ, ਉਹਦਾ ਕੋਝ ਸਾਹਮਣੇ ਆਇਆ।
ਹੂੰ
ਕੋਝ ਕਿ ਜਿਸ ਚੀਜ਼ ਜਿਹੜੀ ਗੱਲ ਹੋਈ ਨਹੀਂ, ਤੁਸੀਂ ਕਿਵੇਂ ਉਸ ਚੀਜ਼ ਨੂੰ ਭੜਕਾ ਕੇ ਇਹ ਵਧਾ ਚੜਾ ਕੇ ਦੱਸ ਰਹੇ ਹੋ। ਔਰ ਬੜੀ ਹੀ ਮੈਂ ਸਮਝਦਾ ਵੀ ਉਹਨਾਂ ਨੇ ਗੈਰ ਜ਼ਿੰਮੇਵਾਰੀ ਦੇ ਨਾਲ, ਅੱਛਾ ਹੁਣ ਮੀਡੀਆ ਦੀ ਚਾਹੇ ਗੈਰ ਜ਼ਿੰਮੇਵਾਰੀ ਸੀ ਜਾਂ ਮਜਬੂਰੀ ਸੀ, ਉਹਨਾਂ ਨੇ ਮਜਬੂਰੀ ਕਿ ਉਹਨਾਂ ਦੀ ਕਿਸੇ ਪਾਸਿਓਂ ਕੰਨ ਮਰੋੜੇ ਗਏ ਕਿ ਤੁਸੀਂ ਕਿਸ ਤਰ੍ਹਾਂ ਦਾ ਨੈਰੇਟਿਵ ਚਲਾਉਣਾ, ਉਸ ਨੈਰੇਟਿਵ ਨੂੰ ਵਰਤਿਆ ਗਿਆ। ਮਾਮੂਲੀ, ਮੈਂ ਮਾਮੂਲੀ ਗੱਲ ਵਾਰ-ਵਾਰ ਤਾਂ ਕਹਿ ਰਿਹਾ, ਮਾਮੂਲੀ ਗੱਲ ਦੀ ਵਰਤੋਂ ਕੀਤੀ ਗਈ ਆਪਣਾ ਨੈਰੇਟਿਵ ਘੜਨ ਦੇ ਲਈ। ਨੈਰੇਟਿਵ ਘੜਿਆ ਗਿਆ ਜਿਹੜਾ ਕਿ ਪਿਛਲੇ ਕੁਝ ਸਮੇਂ ਤੋਂ ਭਾਰਤੀ ਤੰਤਰ ਤੇ ਭਾਰਤੀ ਆਪਣੀ ਹਕੂਮਤ, ਉਹਨਾਂ ਦੇ ਕੋਲ ਕੁਝ ਕਹਿਣ ਨੂੰ ਰਿਹਾ ਨਹੀਂ ਸੀਗਾ, ਖਾਸ ਕਰਕੇ ਹਰਦੀਪ ਨਿੱਜਰ ਦੇ ਕੇਸ ਤੋਂ ਬਾਅਦ ਤੇ ਜਾਂ ਫਿਰ ਨਿਖਿਲ ਗੁਪਤਾ ਦੇ ਇਹ ਜਿਹੜਾ ਯੂ ਐਸ ਇੰਡਾਈਟਮੈਂਟ ਦੇ ਕੇਸ ਤੋਂ ਬਾਅਦ ਉਹ ਸੰਸਾਰ ਪੱਧਰ ਤੇ ਉਹਨਾਂ ਦੀ ਬੜੀ ਕਿਰਕਰੀ ਵੀ ਹੋਈ ਤੇ ਨਾਲ ਦੀ ਨਾਲ ਉਹਨਾਂ ਦਾ ਨੈਰੇਟਿਵ ਕੋਈ ਨਹੀਂ ਸੀ ਚੱਲ ਰਿਹਾ। ਉਹਨਾਂ ਨੇ ਇਸ ਚੀਜ਼ ਨੂੰ ਵਰਤਿਆ ਫਟਾਫਟ। ਜਿਹੜੇ ਪ੍ਰਧਾਨ ਮੰਤਰੀ ਸਾਹਿਬ ਕਿਸੇ ਵੀ ਮੁੱਦੇ ਤੇ ਨਹੀਂ ਬੋਲਦੇ, ਖਾਸ ਕਰਕੇ ਇਸ ਮੁੱਦੇ ਤੇ ਤਾਂ ਬੋਲੇ ਹੀ ਨਹੀਂ ਉਹ। ਤੇ ਜਦੋਂ ਆਹ ਮੰਦਰ ਵਾਲੀ ਘਟਨਾ ਨੂੰ ਉਹਨਾਂ ਨੇ ਅਟੈਕ ਵਜੋਂ ਪ੍ਰਚਾਰਿਆ ਤੇ ਉਹਨਾਂ ਨੇ ਫਟਾਫਟ ਕੈਨੇਡੀਅਨ ਪ੍ਰਧਾਨ ਮੰਤਰੀ ਤੇ ਇਹ ਨਿਸ਼ਾਨਾ ਲਾਇਆ ਵੀ ਤੇਰੇ ਦੇਸ਼ ਦੇ ਵਿੱਚ ਸਾਡੇ ਮੰਦਰਾਂ ਤੇ ਅਟੈਕ ਹੋ ਰਿਹਾ, ਸਾਡੇ ਕਾਉਂਸਲਰਸ ਜਿਹੜੀਆਂ ਹੈਗੀਆਂ ਅਫੀਸ਼ੀਅਲ ਉਹਨਾਂ ਨੂੰ ਤਾਂ ਉਹਨਾਂ ਦੀ ਉਹਨਾਂ ਨੂੰ ਡਰਾਇਆ ਜਾ ਰਿਹਾ, ਉਹਨਾਂ ਦੀ ਸੁਰੱਖਿਆ ਨਹੀਂ ਹੈ, ਤੇ ਅਸੀਂ ਆਸ ਕਰਦੇ ਹਾਂ ਵੀ ਇਹ ਦੇਸ਼ ਦੇ ਵਿੱਚ ਨਿਆਂ ਤੇ ਲਾਅ ਐਂਡ ਆਰਡਰ ਜਿਹੜਾ ਹੈਗਾ ਬਰਕਰਾਰ ਰੱਖਿਆ ਜਾਏਗਾ।
ਡਰਾਇਆ ਜਾ ਰਿਹਾ।
ਮੈਂ ਸਮਝਦਾ ਵੀ ਇਹਦੇ ਰਾਹੀਂ ਉਹਨਾਂ ਨੇ ਆਪਣਾ ਇੱਕ ਪੈਂਤੜਾ ਕੱਢਿਆ ਤੇ ਮੀਡੀਆ ਨੇ ਜਿਸ ਗੈਰ ਜ਼ਿੰਮੇਵਾਰੀ ਦੇ ਨਾਲ ਜਿਹੜੀ ਗੱਲ ਅਟੈਕ, ਕੋਈ ਅਟੈਕ ਨਹੀਂ ਮੰਦਰ ਤੇ ਹੋਇਆ, ਇਹ ਸਭ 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 ਜਾਣਦੇ ਨੇ, ਤੇ ਉਸ ਚੀਜ਼ ਨੂੰ ਅਟੈਕ ਬਣਾ ਕੇ ਪੇਸ਼ ਕੀਤਾ। ਇਹ ਬੜੀ ਗੈਰ ਜ਼ਿੰਮੇਵਾਰੀ ਵਰਾਨਾ ਗੱਲ ਸੀ ਜਿਹੜੀ ਕਿ ਹੁਣ ਸਾਬਤ ਹੋ ਗਈ ਆ ਸਹੀ ਨਹੀਂ ਸੀ।
ਅੱਛਾ ਸਰ, ਇੱਕ ਮੈਨੂੰ ਇਹ ਦੱਸੋ ਵੀ ਇੱਕ ਇਹ ਗੱਲ ਬਹੁਤ ਜ਼ੋਰ ਸ਼ੋਰ ਨਾਲ ਕਹੀ ਜਾ ਰਹੀ ਆ ਕਿ ਜੇ ਕੌਂਸਲੇਟ ਜਨਰਲ ਨਾਲ ਕੋਈ ਤੁਹਾਡੇ ਵਿਚਾਰਧਾਰਕ ਮਤਭੇਦ ਸੀਗੇ, ਜਿੱਦਾਂ ਪਿੱਛੇ ਉੱਭਰ ਕੇ ਆਏ ਵੀ ਆ ਕੈਨੇਡਾ ਦੇ ਤੇ ਇੰਡੀਆ ਦੇ, ਤੇ ਇਹ ਬਿਹਤਰ ਨਾ ਹੁੰਦਾ ਕਿ ਜੇ ਕੋਈ ਧਿਰਾਂ ਕੌਂਸਲੇਟ ਨੂੰ ਆਪਣਾ ਰੋਸ ਦੱਸਣਾ ਚਾਹੁੰਦੀਆਂ ਸੀ ਤੇ ਉਹ ਕੌਂਸਲੇਟ ਜਨਰਲ ਦੇ ਦਫ਼ਤਰ ਦੇ ਬਾਹਰ ਕਰਦੀਆਂ, ਜੇ ਉਹ ਮੰਦਿਰ ਵਿੱਚ ਕੋਈ ਇੱਕ ਕੈਂਪ ਲਾ ਕੇ ਕੁਝ ਹੈਲਪ ਲਈ ਆਏ ਸੀ ਪੈਨਸ਼ਨਰ ਦੀ, ਇਹ ਬੜੀ ਵੱਡੀ ਸੁਵਿਧਾ ਹੈ ਵੈਸੇ, ਆਪਾਂ ਨੂੰ ਕਿਸ ਤਰੀਕੇ ਨਾਲ ਲੈ ਸਕਦੇ ਹਾਂ। ਤੇ ਹਾਲਾਂਕਿ ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ ਕਿ ਮੰਦਿਰ ਤੇ ਗੁਰਦੁਆਰਿਆਂ 'ਚ ਨਹੀਂ ਹੋਣਾ ਚਾਹੀਦਾ, ਉਹਦੇ ਲਈ ਕਮਿਊਨਿਟੀ ਸੈਂਟਰ ਹੈਗੇ ਆ। ਚਲੋ ਇਹ ਤੇ ਵੀ ਆਪਾਂ ਗੱਲ ਕਰਦੇ ਹਾਂ, ਪਰ ਇਹ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਕੀ ਮੰਦਿਰ ਦੇ ਬਾਹਰ ਵੀ ਜਿਹੜੀਆਂ ਧਿਰਾਂ ਨੇ ਵਿਖਾਵਾ ਕੀਤਾ, ਜਿਹਨਾਂ ਨੂੰ ਆਪਾਂ ਖਾਲਿਸਤਾਨੀ ਧਿਰਾਂ ਕਹਿ ਸਕਦੇ ਹਾਂ ਸ਼ਰੇਆਮ, ਉਹ ਜਾਇਜ਼ ਸੀਗਾ? ਤੇ ਦੂਸਰਾ ਇਹ ਆ ਕਿ ਕਿਤੇ ਨਾ ਕਿਤੇ ਆਪਾਂ ਆਫ the record ਕਈ ਗੱਲਾਂ ਕਰਦੇ ਹਾਂ ਕਿ ਇੱਥੇ ਦੇ ਸਿਸਟਮ ਨੂੰ ਸਾਡੀਆਂ ਇਹਨਾਂ ਕਾਰਵਾਈਆਂ ਦਾ ਅਜੇ ਤੱਕ ਬਹੁਤੀ ਸਮਝ ਨਹੀਂ। ਜਿਹੜੀਆਂ ਪੁਲਿਸ ਫੋਰਸਸ ਸੀਗੀਆਂ, ਉਹ ਹੁਣ ਇਹ ਬਿਆਨ ਆ ਰਿਹਾ ਆ ਪੀਲ ਪੁਲਿਸ ਦੇ ਚੀਫ ਵੱਲੋਂ ਕਿ ਸਾਨੂੰ ਇਹਦੇ ਬਾਰੇ ਪਹਿਲਾਂ ਪਤਾ ਸੀਗਾ, ਤੇ ਇਹਦੇ ਲਈ ਉਹਨਾਂ ਪੇਸ਼ਬੰਦੀ ਕਰਕੇ ਜੇ ਇਹ ਇਲੀਗਲ ਸੀਗਾ, ਜੇ ਇਹਦੀ ਪਰਮਿਸ਼ਨ ਨਹੀਂ ਸੀਗੀ, ਤੇ ਇਹਨੂੰ ਪਹਿਲਾਂ ਕਿਉਂ ਨਾ ਰੋਕਿਆ ਗਿਆ?
ਨਹੀਂ, ਇਲੀਗਲ ਕੁਛ ਨਹੀਂ ਸੀ ਜੀ, ਇਲੀਗਲ ਕੁਛ ਨਹੀਂ ਹੈ। ਇਸ ਜੋ ਵੀ ਹੈ ਕਾਨੂੰਨ ਆਪਾਂ ਸਮਝਦੇ ਹਾਂ, ਇਹ ਸਮਝਣ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਕਿ ਇਹ ਜਿਹੜਾ ਤੁਹਾਡਾ ਲਾ ਆਪਣਾ ਪੀਸਫੁਲ ਅਸੈਂਬਲੀ ਆ ਜਾਂ ਫਿਰ ਆਪਣਾ ਜਿਹੜੇ ਪ੍ਰੋਟੈਸਟ ਆ, ਉਹਦੀ ਚਾਰਟਰ ਆਫ ਰਾਈਟ ਦੇ ਤਹਿਤ ਤੁਹਾਨੂੰ ਆਗਿਆ ਆ, ਤੁਸੀਂ ਕਰ ਸਕਦੇ ਹੋ ਜਿੰਨਾ ਚਿਰ ਤੁਸੀਂ ਪੀਸਫੁਲ ਹੋ, ਕੋਈ ਚੱਕਰ ਨਹੀਂ ਹੈ।
ਨਹੀਂ, ਉਹਦੇ ਲਈ ਪਰਮਿਸ਼ਨ ਦੀ ਜ਼ਰੂਰਤ ਨਹੀਂ ਹੁੰਦੀ?
ਤੇ ਨਹੀਂ, ਪਰਮਿਸ਼ਨ
ਆਪਾਂ ਮੈਂ ਦੇਖਿਆ ਵਾ ਕਿ ਨਿੱਕੇ ਮੋਟੇ ਕੰਮ ਲਈ ਵੀ ਤੁਹਾਨੂੰ ਉਹਦੀ ਪਰਮਿਸ਼ਨ ਲੈਣੀ ਪੈਂਦੀ।
ਨਹੀਂ, ਹਰ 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 ਪ੍ਰੋਟੈਸਟ ਦੀ ਪਰਮਿਸ਼ਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਤੁਸੀਂ ਨੇੜੇ ਗੱਲ ਲਾ ਲਓ ਵੀ ਇਹ ਜੇ ਕੋਈ ਵੱਡਾ ਤੁਸੀਂ ਉਹਨਾਂ ਨੂੰ ਪੁਲਿਸ ਨੂੰ ਇਹ ਦੱਸਦੇ ਹੋ ਬਈ ਤੁਸੀਂ ਕੋਈ ਵੱਡਾ ਜਲਸਾ ਜਲੂਸ ਕਰਨਾ ਆ ਤੇ ਉਹਦੇ ਵਾਸਤੇ ਕੋਈ ਰੋਡ ਬੰਦ ਕਰਨੀ ਆ ਉਹਨਾਂ ਨੇ ਜਾਂ ਕੋਈ ਟ੍ਰੈਫਿਕ ਉਹਨਾਂ ਨੂੰ ਕੰਟਰੋਲ ਕਰਨਾ ਪੈਣਾ, ਫਿਰ ਉਹਨਾਂ ਦੀ ਮਨਜ਼ੂਰੀ ਦੀ ਜ਼ਰੂਰਤ ਹੁੰਦੀ ਆ। ਪਰ ਆਮ ਪ੍ਰੋਟੈਸਟ ਕਰਨਾ ਹੈ, ਆਪਣੇ ਹੁਣ ਮਨ 'ਚ ਰੋਸ, ਆਪਾਂ ਝੰਡਾ ਚੱਕ ਕੇ ਕਿਸੇ ਵੀ ਸੰਸਥਾ ਦੇ ਮੂਹਰੇ ਜਾ ਕੇ ਪਬਲਿਕ ਪਲੇਸ ਤੇ ਪ੍ਰੋਟੈਸਟ ਕਰ ਸਕਦੇ ਆ, ਜਦੋਂ ਮਰਜ਼ੀ ਕਰ ਸਕਦੇ, ਜਿੰਨਾ ਚਿਰ ਆਪਾਂ ਪੀਸਫੁਲ ਆ।
ਸਰ, ਮੈਂ ਇੱਕ ਮਿੰਟ ਤੁਹਾਨੂੰ ਇੱਥੇ ਟੋਕਦਾ।
ਅੱਛਾ, ਹਾਂਜੀ ਜੀ।
ਪਿੱਛੇ ਇਜ਼ਰਾਈਲ ਫਲਸਤੀਨ ਦੇ ਝਗੜੇ 'ਚ ਜਗ੍ਹਾ ਜਗ੍ਹਾ ਜਿਹੜੇ ਫਲਸਤੀਨ ਦੇ ਹੱਕ 'ਚ ਮਾੜਾ ਮੋਟਾ ਹੁੰਦਾ ਸੀਗਾ ਬ੍ਰਿਜ ਦੇ ਉੱਤੇ ਜਾਂ ਕਿਤੇ, ਤੇ ਪੁਲਿਸ ਨੇ ਉਹਨੂੰ ਬੜੀ ਸਖਤੀ ਨਾਲ ਰਿਮੂਵ ਕੀਤਾ ਸੀ ਔਰ ਨਹੀਂ ਸੀ ਕਰਨ ਦਿੱਤਾ। ਤੇ ਕੀ ਕਾਰਨ ਸੀਗਾ ਕਿ ਇਹ ਜੇ ਉਹਨਾਂ ਨੂੰ ਪਤਾ ਸੀ ਤੇ ਉਹ ਇਹਨੂੰ ਥੋੜਾ ਜਾਂ ਤਾਂ ਉੱਥੇ ਫੋਰਸ ਇੰਨੀ ਡਿਪਲੋਏ ਕਰ ਦਿੰਦੇ ਕਿ ਇਸ ਤਰ੍ਹਾਂ ਦੀ ਘਟਨਾ ਨਾ ਹੁੰਦੀ? ਤੇ ਜੇ ਮਤਲਬ ਭਾਵੇਂ ਕਿਸੇ ਨੇ ਪ੍ਰਵੋਕ ਕੀਤਾ ਜਾਂ ਨਹੀਂ ਕੀਤਾ, ਇਹ ਤੇ ਆਪਾਂ ਹੋਰ ਵੀ ਕਈ ਸਵਾਲ ਹੋ ਸਕਦੇ ਆ, ਪਰ ਕਿਤੇ ਨਾ ਕਿਤੇ ਲੱਗਦਾ ਤਾਂ ਹੈ ਕਿ ਜਿਹੜਾ ਫਰੀਡਮ ਆਫ ਸਪੀਚ ਦੇ ਨਾਂ ਤੇ ਕੁਝ ਲੋਕ ਜ਼ਿਆਦਾ ਵੀ ਫਾਇਦਾ ਉਠਾ ਲੈਂਦੇ ਇਸ ਚੀਜ਼ ਦਾ, ਔਰ ਇਹਦੇ ਕਰਕੇ ਬਦਨਾਮੀ ਵੀ ਹੋਈ ਆ ਕਾਫੀ ਸਰਕਾਰ ਦੀ, ਕਿਉਂਕਿ ਹਿੰਦੁਸਤਾਨ ਦੀ ਗਵਰਨਮੈਂਟ ਨੇ ਨੈਰੇਟਿਵ ਸਿਰਜਤਾ ਕਿ ਫਰੀਡਮ ਆਫ ਸਪੀਚ ਦਾ ਇਹ ਬਹਾਨਾ ਲਾਉਂਦੇ ਆ, ਪਰ ਇਹ ਉਹਨਾਂ ਨੂੰ ਪ੍ਰਮੋਟ ਕਰਦੇ ਆ।
ਉਹ ਜੀ ਉਹਨਾਂ ਦੇ ਜਿਹੜਾ ਹੈਗਾ ਇਹ ਜਦੋਂ ਜਿਹੜਾ ਇਹ ਕੈਨੇਡੀਅਨ ਨੂੰ ਰਾਈਟ ਆ ਕਿ ਫਰੀਡਮ ਆਫ ਸਪੀਚ ਤੇ ਐਕਸਪ੍ਰੈਸ਼ਨ, ਉਹਨੂੰ ਜਦੋਂ ਤੁਸੀਂ ਇੰਡੀਅਨ ਲੈਂਸ ਦੇ ਵਿੱਚ ਦੀ ਵੇਖਦੇ ਹੋ ਤੇ ਤੁਸੀਂ ਸਮਝਦੇ ਵੀ ਸਾਡੇ ਮੁਤਾਬਕ ਹੋਣੀ ਚਾਹੀਦੀ, ਇੰਨੀ ਕੁ ਆਜ਼ਾਦੀ ਹੋਣੀ ਚਾਹੀਦੀ ਹੈ, ਇਸ ਤੋਂ ਵੱਧ ਨਹੀਂ ਹੋਣੀ ਚਾਹੀਦੀ। ਉਹ ਫਿਰ ਉਹ ਠੀਕ ਆ, ਉਸ ਨੈਰੇਟਿਵ ਦੇ ਰਾਹੀਂ ਠੀਕ ਆ, ਪਰ ਕੈਨੇਡੀਅਨ ਸਟੈਂਡਰਡ ਦੇ ਵਿੱਚ ਉਹ ਗੱਲ ਠੀਕ ਨਹੀਂ ਆਉਂਦੀ। ਗੱਲ ਸਿਰਫ ਇੰਨੀ ਸੀ ਕਿ ਤੁਸੀਂ ਉਹ ਪ੍ਰੋਟੈਸਟ ਕਿਤੇ ਕਰਦੇ ਹੋ, ਦੂਸਰੇ ਬੰਦੇ ਜਿਹੜੇ ਹੈਗੇ ਆ ਕੇ ਉਹਨਾਂ ਨੂੰ ਕਾਊਂਟਰ ਪ੍ਰੋਟੈਸਟ ਕਰਦੇ ਨੇ, ਕਾਊਂਟਰ ਪ੍ਰੋਟੈਸਟ ਕਰਦੇ ਆ, ਉਸ ਤੋਂ ਬਾਅਦ ਫਿਰ ਉੱਥੇ ਉਹਨਾਂ ਦੇ ਵਿੱਚ ਕੋਈ ਕਿਸ ਤਰ੍ਹਾਂ ਦੀ ਜੇ ਕੋਈ ਕਾਊਂਟਰ ਪ੍ਰੋਟੈਸਟ ਕਾਹਦਾ ਕਰਦੇ ਆ, ਤੁਸੀਂ ਕਨਫਰੰਟ ਕਰਦੇ ਹੋ ਉਹਨਾਂ ਨੂੰ, ਆ ਕੇ ਕਨਫਰੰਟ ਕਰਦੇ ਹੋ, ਤੇ ਆਮ ਤੌਰ ਤੇ ਸਟੈਂਡਰਡ ਇਹ ਹੁੰਦਾ ਕਿ ਪੁਲਿਸ ਵਾਲੇ ਦੋਨਾਂ ਧਿਰਾਂ ਨੂੰ ਹੀ ਉਹ ਵਿਚਕਾਰ ਆ ਜਾਂਦੇ ਨੇ, ਦੋਨਾਂ ਧਿਰਾਂ ਨੂੰ ਹੀ ਉਹ ਕਹਿੰਦੇ ਵੀ ਤੁਸੀਂ ਸੜਕ ਦੇ ਉਸ ਪਾਸੇ ਕਰੀ ਜਾਓ, ਤੁਸੀਂ ਸੜਕ ਦੇ ਉਸ ਪਾਸੇ ਕਰੀ ਜਾਓ।
ਹੂੰ ਹੂੰ
ਇੱਥੇ ਕਨਫਰੰਟੇਸ਼ਨ ਜਿਹੜੀ ਸੀਗੀ ਉਹ ਹੋ ਗਈ, ਮੁੜ ਕੇ ਉਹ ਉਹ 'ਚ ਥੋੜ੍ਹੀ ਬਹੁਤੀ ਜਿਹੜੀ ਸੀ ਉਹ ਵਾਇਲੈਂਸ ਹੋ ਗਈ। ਇੰਨੀ ਗੱਲ ਜ਼ਰੂਰ ਆ ਕਿ ਜਿਹੜਾ ਹੁਣ ਤੁਸੀਂ ਗੱਲ ਕਰਦੇ ਵੀ ਪੁਲਿਸ ਨੂੰ ਪਹਿਲਾਂ ਅਰੇਂਜਮੈਂਟ ਕਰਨਾ ਚਾਹੀਦਾ ਸੀ, ਇੱਦਾਂ ਨਹੀਂ ਸੀ। ਪਹਿਲਾਂ ਇੱਕ ਤਾਂ ਗੱਲ ਵੀ ਸਾਰੇ ਅਰੇਂਜਮੈਂਟ ਪਹਿਲਾਂ ਕੀਤੇ ਨਹੀਂ ਜਾ ਸਕਦੇ। ਮੰਡੇ ਨੂੰ ਜੋ ਕੁਝ ਵਾਪਰਿਆ ਉਹ ਹੁਣ ਉਹਨਾਂ ਨੂੰ ਪੁਲਿਸ ਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਇਹਦਾ ਇਹਦਾ ਰਿਐਕਸ਼ਨ ਦੇ ਨਾਲ ਸੀ ਵੀ ਐਡੇ ਇਸ ਲੈਵਲ ਤੇ ਪ੍ਰੋਟੈਸਟ ਕਰਕੇ ਉਸ ਤੋਂ ਬਾਅਦ ਫਿਰ ਉਹ ਕਹਿ ਦੇਣਗੇ ਵੀ ਅਸੀਂ ਗੁਰਦੁਆਰੇ ਵੱਲ ਨੂੰ ਮਾਰਚ ਕਰਨਾ।
ਇਹਦਾ ਰਿਐਕਸ਼ਨ ਇੱਦਾਂ ਹੋਏਗਾ।
ਫਿਰ ਇਹਨਾਂ ਨੂੰ ਫਟਾਫਟ ਜਿਹੜੀ ਪੀਲ ਪੁਲਿਸ ਨੂੰ ਆਪਣੇ ਐਡੀਸ਼ਨਲ ਫੋਰਸ ਟੋਰਾਂਟੋ ਤੋਂ ਮੰਗਾਉਣੀ ਪਈ ਤੇ ਇਹਨਾਂ ਨੇ ਫਿਰ ਉਸ ਚੀਜ਼ ਨੂੰ ਕਾਬੂ ਕਾਬੂ ਕਰ ਲਿਆ। ਤੇ ਜਦੋਂ ਵੀ ਹੁਣ ਉਸ ਮੰਡੇ ਨੂੰ ਆਪਾਂ ਵੇਖਿਆ, ਜਦੋਂ ਪੁਲਿਸ ਨੇ ਵੇਖਿਆ ਵੀ ਇਹ ਚੀਜ਼ ਜਿਹੜੀ ਹੈਗੀ ਆ ਉਹ ਉਹਨਾਂ ਦੇ ਕੋਲ ਹਥਿਆਰ ਨੇ ਜਾਂ ਕੋਈ ਉਹਨਾਂ ਦੇ ਕੋਲ ਕਿਸ ਤਰ੍ਹਾਂ ਦੀ ਵਾਇਲੈਂਸ ਦੀਆਂ ਸੰਭਾਵਨਾਵਾਂ ਨੇ, ਤੇ ਉਹਨਾਂ ਨੇ ਫਟਾਫਟ ਉਸ ਅਸੈਂਬਲੀ ਨੂੰ ਲਾ ਅਨਲਾਫੁਲ ਕਹਿ ਕੇ ਤੇ ਉਹਨਾਂ ਨੂੰ ਡਿਸਪਰਸ ਕਰ ਦਿੱਤਾ। ਸਿੱਖ ਜਿਹੜੇ ਨੇ ਇਹ
ਨਹੀਂ, ਇੱਥੇ ਇਹ ਵੀ ਤੇ ਕਿਹਾ ਜਾ ਸਕਦਾ, ਫਿਰ ਕੁਝ ਲੋਕ ਇਹ ਵੀ ਸੋਚਣਗੇ ਕਿ ਜਿਹੜੀਆਂ ਸਿੱਖ ਧਿਰਾਂ ਸੀ ਉਹਨਾਂ ਨੂੰ ਨਹੀਂ ਰੋਕਿਆ ਗਿਆ, ਜਦੋਂ ਹਿੰਦੂਆਂ ਨੇ ਉਹਦੇ ਰਿਐਕਸ਼ਨ 'ਚ ਕੁਝ ਕੀਤਾ ਤੇ ਉਹਨਾਂ ਦੇ ਉੱਤੇ ਮਤਲਬ ਉਹਨੂੰ ਅਨਲਾਫੁਲ ਕਹਿ ਕੇ ਰੋਕ ਦਿੱਤਾ ਗਿਆ।
ਸਿੱਖ ਜਿਹੜੇ ਨੇ ਚਾਲੀ ਸਾਲਾਂ ਤੋਂ ਪ੍ਰੋਟੈਸਟ ਕਰਦੇ ਆ ਰਹੇ ਨੇ ਜੀ, ਚਾਲੀ ਸਾਲਾਂ ਤੋਂ ਪ੍ਰੋਟੈਸਟ ਕਰ ਰਹੇ। ਇੱਕ ਤਾਂ ਜਿਹੜੀਆਂ ਸਿੱਖ ਜਥੇਬੰਦੀਆਂ ਧਿਰਾਂ ਸੀਗੀਆਂ ਇਹ, ਉਹਨਾਂ ਨੂੰ ਕੋਈ ਪਸੰਦ ਕਰੇ ਜਾਂ ਨਾ ਕਰੇ, ਇੱਕ ਤਾਂ ਉਹਨਾਂ ਨੇ ਪਿਛਲੇ ਲੰਬੇ ਤਜਰਬੇ ਤੋਂ ਸਿੱਖ ਲਿਆ। ਇਹਨਾਂ ਦੀਆਂ ਪਹਿਲੇ ਜਿਹੜੇ ਪ੍ਰੋਟੈਸਟ ਹੁੰਦੇ ਸਨ ਅੱਜ ਤੋਂ ਪੈਂਤੀ ਸਾਲ ਪਹਿਲਾਂ, ਉਹਨਾਂ 'ਚ ਗੜਬੜ ਹੋ ਜਾਇਆ ਕਰਦੀ ਸੀ। ਹੁਣ ਇੱਕ ਤਾਂ ਉਹ ਸਿੱਖ ਗਏ ਨੇ ਪ੍ਰੋਟੈਸਟ ਕਿਵੇਂ ਕਰਨਾ, ਲਾਅ ਦੇ ਕਾਨੂੰਨ ਦੇ ਦਾਇਰੇ ਦੇ ਵਿੱਚ ਕਿਵੇਂ ਕਿਵੇਂ ਰਹਿਣਾ, ਇੱਕ ਤਾਂ ਉਹ ਸਿੱਖ ਗਏ ਨੇ। ਦੂਸਰੀ ਗੱਲ ਜਿਹੜੀ ਸੀ, ਆਹ ਜਿਹੜਾ ਮੰਦਿਰ ਦੇ ਬਾਹਰ ਸਟੈਪ ਹੋਇਆ ਜੀ, ਇਹ ਪਿਛਲੇ ਚਾਲੀ ਸਾਲਾਂ ਦੇ ਵਿੱਚ ਸਿੱਖਾਂ ਦੇ ਜਿੰਨੇ ਵੀ ਪ੍ਰੋਟੈਸਟ ਹੋਏ ਆ, ਇਹ ਪਹਿਲੀ ਵਾਰੀ ਹੋਇਆ ਜਦੋਂ ਸਿੱਖਾਂ ਦੀਆਂ ਜਥੇਬੰਦੀਆਂ ਨੂੰ ਇਹ ਮਹਿਸੂਸ ਕਰਨਾ ਪਿਆ ਵੀ ਇਹ ਸਾਨੂੰ ਸਾਡੇ ਕੋਲ ਥੋੜ੍ਹੀ ਜਿਹੀ ਗਲਤੀ ਹੋਈ ਆ। ਅੰਟਾਰੀਓ ਗੁਰਦੁਆਰਾ ਕੌਂਸਲ ਨੇ, ਹੋਰ ਕਮੇਟੀਆਂ ਨੇ, ਆਮ ਸਿੱਖਾਂ ਨੇ, ਉਹਨਾਂ ਨੇ ਇਸ ਚੀਜ਼ ਨੂੰ ਬਹੁਤਾ ਨਹੀਂ ਸਲਾਹਿਆ ਨਹੀਂ, ਉਹਨਾਂ ਨੇ ਇਸ ਚੀਜ਼ ਨੂੰ ਕਿਹਾ ਵੀ ਇਹ ਨਹੀਂ ਸੀ ਹੋਣਾ ਚਾਹੀਦਾ, ਇਹ ਠੀਕ ਨਹੀਂ ਹੈ, ਮੰਦਰ ਦੇ ਬਾਹਰ ਸਾਨੂੰ ਪ੍ਰੋਟੈਸਟ ਨਹੀਂ ਕਰਨਾ ਚਾਹੀਦਾ, ਭਾਵੇਂ ਤੁਹਾਨੂੰ ਹੱਕ ਹੈ ਕੁਛ ਚੀਜ਼ ਜਿਹੜੀ।
ਹੂੰ ਲੰਬਾ ਬਿਆਨ ਆਇਆ ਉਹਨਾਂ ਦਾ।
ਸੋ ਪਹਿਲੀ ਵਾਰੀ ਇਹ ਵੀ ਵਾਪਰੀ ਆ ਗੱਲ ਕਿ ਜਿੱਥੇ ਸਿੱਖ ਜਥੇਬੰਦੀਆਂ ਨੂੰ ਇਸ ਗੱਲ ਤੇ ਪਛਤਾਵਾ ਕਰਨਾ ਪਿਆ ਵੀ ਸਾਨੂੰ ਉਹ ਪ੍ਰੋਟੈਸਟ ਨਹੀਂ ਸੀ ਕਰਨਾ ਚਾਹੀਦਾ। ਔਰ ਮੈਂ ਆਪਣੇ ਲਫ਼ਜ਼ਾਂ 'ਚ ਇਹਨੂੰ ਇਹ ਕਹਿੰਦਾ, ਪਿਛਲੇ ਦਿਨਾਂ 'ਚ ਮੈਂ ਗੱਲ ਕੀਤੀ ਸੀ ਕਿ ਇਹ ਅਸਲ ਵਿੱਚ ਜਿਹੜਾ ਵੀ ਉਹ ਪ੍ਰੋਟੈਸਟ ਮੰਦਰ ਦੇ ਬਾਹਰ ਕੀਤਾ ਗਿਆ ਸੀ, ਉਹ ਇੱਕ Trap ਸੀ। ਇਹ ਜਥੇਬੰਦੀਆਂ, ਜਥੇਬੰਦੀ ਤਾਂ ਵੱਡੀ ਹੈ ਨਹੀਂ, ਬੱਚੇ ਉਹ ਵੀਹ ਬੰਦੇ ਸਨ ਮਸਾਂ ਸਾਰੇ, ਇਹ ਉਸ Trap ਦੇ ਵਿੱਚ ਆ ਗਏ। ਉਸ Trap ਨੇ ਇੱਕ ਐਸਾ ਵਰਤਾਂਤ ਸਿਰਜਣ ਦੀ ਇਹ ਇਹ ਖਾਸ ਕਰਕੇ ਇੰਡੀਅਨ ਸਟੇਟ ਨੂੰ, ਇੰਡੀਅਨ ਮੀਡੀਆ ਨੂੰ ਇੱਕ ਐਸਾ ਵਰਤਾਂਤ ਸਿਰਜਣ ਦਾ ਬਹਾਨਾ ਦਿੱਤਾ ਆ ਜਿਹਦੇ ਰਾਹੀਂ ਇਹਨਾਂ ਨੂੰ ਦੋਸ਼ੀ ਤੇ ਭੜਕਾਊ ਤੇ ਮੰਦਰ ਤੇ Attack ਕਰਨ ਵਾਲੇ ਇੱਕ ਤਰੀਕੇ ਤੇ ਖਾਸ ਕਰਕੇ ਇਹਨਾਂ ਦੇ ਰਾਹੀਂ ਹੀ ਇਸੇ ਨੂੰ ਹੀ ਬਹਾਨਾ ਬਣਾ ਕੇ ਉਹਨਾਂ ਨੇ ਕੈਨੇਡੀਅਨ ਸਿਸਟਮ ਤੇ ਕੈਨੇਡੀਅਨ ਪ੍ਰਧਾਨ ਮੰਤਰੀ ਤੇ ਆਪਣਾ ਨਿਸ਼ਾਨਾ ਸਾਧਣ ਦੀ ਸਾਧਣ ਦੇ ਬਹਾਨੇ ਵਜੋਂ ਵਰਤਿਆ ਇਸ ਚੀਜ਼ ਨੂੰ। ਤੇ ਇਹ ਇੱਕ ਉਹ ਇੱਕ Trap ਸੀ ਤੇ ਇਹ ਉਸ Trap ਦੇ ਵਿੱਚ ਆ ਗਏ। ਇਹਨਾਂ ਨੂੰ ਇਹੋ ਜਿਹਾ Trap, ਸਿਆਣ ਸਿਆਣੇ ਹੋ ਕੇ ਇਹਨਾਂ ਤੋਂ ਇਹੋ ਜਿਹਾ ਟਰੈਪਸ ਤੋਂ ਬਚਣਾ ਚਾਹੀਦਾ। ਔਰ ਸਿੱਖਾਂ ਨੂੰ ਤਾਂ ਖਾਸ ਕਰਕੇ ਹਰਜੀਤ ਜੀ, ਹੁਣ ਗੱਲ ਇਹ ਹੈਗੀ ਆ ਕਿ ਜਿਹੜੇ ਸਿੱਖ ਇਹ ਮਹਿਸੂਸ ਕਰਦੇ ਸਨ ਵੀ ਸਾਡੀ ਕਿਤੇ ਕੋਈ ਗੱਲ ਨਹੀਂ ਸੁਣੀ ਗਈ, ਉੱਨੀ ਸੌ ਚੁਰਾਸੀ ਤੋਂ ਬਾਅਦ ਸਾਡੇ ਨਾਲ ਧੱਕਾ ਹੋਇਆ ਜਾਂ ਤੇ ਸਾਡੀ ਕਿਸੇ ਨੇ ਕਿਸੇ ਦੀ ਗੱਲ ਹੀ ਨਹੀਂ ਸੁਣੀ, ਹੁਣ ਤਾਂ ਗੱਲ ਸੁਣੀ ਗਈ। ਕੈਨੇਡਾ ਗਵਰਨਮੈਂਟ ਆਪਣੇ ਦੱਸੋ ਹੁਣ ਕੈਨੇਡਾ ਗਵਰਨਮੈਂਟ ਜਿਹੜੀ ਆ ਉਹ ਜਾਂ ਯੂ ਐਸ ਗਵਰਨਮੈਂਟ, ਉਹ ਸਿੱਖਾਂ ਦੇ ਇਸ ਸ਼ਿਕਾਇਤ ਦੇ ਉੱਤੇ ਉਹਨਾਂ ਨੇ ਭਾਰਤ ਸਰਕਾਰ ਦੇ ਤਾਂ ਨਮਦੇ ਕੱਸੇ ਹੋਏ ਆ।
ਹੂੰ ਹੂੰ
ਉਹ ਇੱਥੋਂ ਤੱਕ ਕਿ ਆਪਣੇ ਪਿਛਲੇ ਦਿਨਾਂ ਦੇ ਇਕੱਲੇ ਇਹੋ ਹੀ ਨਹੀਂ, ਇਹ ਜੈ ਸ਼ੰਕਰ ਜੀ ਆਸਟ੍ਰੇਲੀਆ ਗਏ, ਉੱਥੋਂ ਦੀ ਮਿਨਿਸਟਰ, ਉੱਥੋਂ ਦੀ ਫਾਰਨ ਮਿਨਿਸਟਰ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਸਿੱਖਾਂ ਨੂੰ ਟਾਰਗੇਟ ਕਰ ਰਹੇ ਹੋ ਕੈਨੇਡਾ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ, ਇਸ ਗੱਲ ਤੇ ਇਸ ਨੂੰ ਨਕੇਲ ਪਾਓ, ਇਹ ਗੱਲ ਠੀਕ ਨਹੀਂ ਹੈ। ਸੋ ਕਹਿਣ ਦਾ ਮਤਲਬ ਜਦੋਂ ਸਿੱਖਾਂ ਦੀ ਗੱਲ ਸੁਣੀ ਗਈ ਆ, ਸਰਕਾਰਾਂ ਨੇ ਉਹ ਗੱਲ ਤੇ ਉੱਤੇ ਪੂਰੀ ਤਰ੍ਹਾਂ ਵਿਤੋਂ ਬਾਹਰਾਂ ਹੋ ਕੇ ਉਹ ਜੋ ਵੀ ਕਾਨੂੰਨ ਮੁਤਾਬਕ ਮੈਕਸਿਮਮ ਹੋ ਸਕਦਾ ਉਹ ਕਰ ਰਹੀਆਂ ਨੇ। ਤੇ ਹੁਣ ਅਸੀਂ ਮੁਜ਼ਾਹਰੇ ਕਰਕੇ ਕੀ ਗੱਲ ਸੁਣਾਉਣੀ ਆ, ਹੁਣ ਅਸੀਂ ਕਿਹੜੇ ਸਰਕਾਰ ਦੇ ਕੰਨਾਂ ਤੱਕ ਕਿਹੜੀ ਗੱਲ ਪਹੁੰਚਾਉਣੀ ਆ ਜਿਹੜੀ ਅਜੇ ਤੱਕ ਨਹੀਂ ਪਹੁੰਚੀ। ਸੋ ਮੈਂ ਇਹ ਗੱਲ ਸਿੱਖ ਜਥੇਬੰਦੀਆਂ ਨੂੰ ਵੀ
ਨਹੀਂ, ਇਹ ਮੁਜ਼ਾਹਰਾ ਮੈਨੂੰ ਲੱਗਦਾ ਕੈਨੇਡੀਅਨ ਸਰਕਾਰ ਦੇ ਖਿਲਾਫ ਤੇ ਨਹੀਂ ਸੀ, ਇਨਡਾਇਰੈਕਟਲੀ ਇੰਡੀਅਨ ਸਟੇਟ ਨੂੰ ਇੱਕ ਕਿਸਮ ਦਾ ਚੈਲੰਜ ਵਾਲੀ ਗੱਲ ਤੇ ਸੀ।
ਇੰਡੀਅਨ ਸਟੇਟ ਦੇ, ਫਿਰ ਮੈਂ ਉਹ ਤਾਂ ਹੀ ਤਾਂ ਕਿਹਾ ਵੀ ਅਸੀਂ ਗੱਲ ਸੁਣਾਉਣੀ ਕੈਨੇਡੀਅਨ ਕੈਨੇਡਾ ਦੇ ਵਿੱਚ, ਪਰ ਕੈਨੇਡੀਅਨ ਜਦੋਂ ਅਸੀਂ ਉਹਨਾਂ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਉਹਨਾਂ ਦੇ Trap 'ਚ ਆ ਗਏ। ਉਹਨਾਂ ਦੇ Trap 'ਚ ਆ ਕੇ ਉਹਨਾਂ ਨੇ ਫਟਾਫਟ ਇੱਕ ਛੋਟੀ ਵਾਇਲੈਂਸ ਦਾ ਬਿਰਤਾਂਤ ਘੜ ਕੇ ਤੇ ਉਹ ਸਾਰੇ ਸੰਸਾਰ ਦੇ ਵਿੱਚ ਫੈਲਾ ਦਿੱਤਾ ਵੀ ਇੱਥੇ ਤਾਂ ਜੀ ਮੰਦਰ ਤੇ Attack ਹੋ ਗਿਆ, ਮੰਦਰ ਤੇ Attack ਹੋ ਗਿਆ। ਉਸ ਤੋਂ ਬਾਅਦ ਫਿਰ ਤਾਂ ਹੀ ਇਹਨਾਂ ਜਥੇਬੰਦੀਆਂ ਨੂੰ ਵੀ ਆਪਣੇ ਬਚਾਅ ਦੇ ਲਈ ਇੱਕ ਬੈਕਫੁੱਟ ਤੇ ਜਾਣਾ ਪਿਆ ਔਰ ਗੱਲ ਕਰਨੀ ਪਈ ਵੀ ਨਹੀਂ, ਸਾਨੂੰ ਇਹ ਇਹ ਠੀਕ ਨਹੀਂ ਸੀ, ਮੈਂ ਵੀ ਉਹ ਜੋ ਕੁਝ ਹੋਇਆ ਉਹ ਵੀ ਠੀਕ ਨਹੀਂ ਸੀਗਾ, ਮੁਜ਼ਾਹਰਾ ਵੀ ਠੀਕ ਨਹੀਂ ਸੀਗਾ। ਸੋ ਇਹ ਇੱਕ ਪਰ ਨਾਲ ਦੀ ਗੱਲ ਇਹ ਵੀ ਸੀ, Trap ਤਾਂ ਉਹ ਉਹਨਾਂ ਦਾ ਸੀ, ਉਹਦੇ ਵਿੱਚ ਉਹਨਾਂ ਨੇ ਆਪਣਾ ਵਰਤਾਂਤ ਕੱਢ ਲਿਆ ਵੀ ਮੰਦਰ ਤੇ Attack ਵਾਲਾ ਝੂਠਾ ਵਰਤਾਂਤ ਸਿਰਜਿਆ ਗਿਆ, ਸਿੱਖਾਂ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪ੍ਰਧਾਨ ਮੰਤਰੀ ਨੂੰ ਕਮਜ਼ੋਰ ਜਾਂ ਲਾਅ ਐਨਫੋਰਸਮੈਂਟ ਏਜੰਸੀ ਤੇ ਸਵਾਲ ਚੁੱਕੇ ਗਏ। ਪਰ ਅਗਲੇ ਹੀ ਦਿਨ ਜੋ ਆਪਣੀਆਂ ਜਿਹੜੀਆਂ ਹਿੰਦੂ ਆਰਗੇਨਾਈਜੇਸ਼ਨ ਸੀ, ਉਹਨਾਂ ਜਥੇਬੰਦੀਆਂ ਨੇ ਆਪਣਾ ਮੁਜ਼ਾਹਰਾ ਕਰਕੇ ਜੋ ਕੁਝ ਆਪਣਾ ਹੀਜ ਪਿਆਜ ਨੰਗਾ ਕਰ ਦਿੱਤਾ, ਉਹ ਮੈਂ ਸਮਝਦਾ ਵੀ ਉਹ Trap ਜਿਹੜਾ ਸੀ ਪਹਿਲਾ ਸੀ, ਉਹ ਫੇਰ Trap ਉਹਨਾਂ ਨੂੰ ਬੈ ਉਹਨਾਂ ਦੇ ਮੇਰਾ ਉਹਨਾਂ ਦੀ ਸਮਝਦਾਰੀ ਤਾਂ ਪੂਰਾ ਸਵਾਲ।
ਉਹਨਾਂ ਦੀ ਸਮਝਦਾਰੀ ਦੇ ਉੱਤੇ ਵੀ ਮਤਲਬ ਤੁਹਾਡਾ ਸਵਾਲ ਆ।
ਮੈਂ ਇਹ ਸਮਝਦਾ ਸੀ ਜਿਹੜੇ ਆਪਣੇ ਹਿੰਦੂ ਵੀਰ ਨੇ ਇਹ ਸਮਝਦਾਰ ਨੇ, ਇਹਨਾਂ ਕੋਲ ਪੰਜ ਹਜ਼ਾਰ ਸਾਲ ਦਾ ਗਿਆਨ ਆ, ਚਾਣਕਿਆ ਨੀਤੀ, ਇਹ ਨੀਤੀਵਾਨ ਨੇ ਔਰ ਬੜੀ ਹੀ ਨੀਤੀ ਦੇ ਨਾਲ ਸਿੱਖਾਂ ਕੋ ਸਿੱਖ ਸਿੱਖਾਂ ਦੀ ਤਾਂ ਸਮੱਸਿਆ ਇਹ ਚੀਜ਼ ਆ ਵੀ ਇਹ ਤਾਂ ਭੜਕ ਲੜਾਈ ਲੜਨਾ ਜਾਣਦੇ ਨੇ, ਭੜਕਣ ਜਾਣਦੇ ਨੇ, ਛੇਤੀ ਭੜਕ ਜਾਂਦੇ ਨੇ। ਮੇਰੀ ਹਿੰਦੂਆਂ ਬਾਰੇ ਸਮਝ ਇਹ ਸੀ, ਹਿੰਦੂ ਭਾਈਚਾਰੇ ਬਾਰੇ ਵੀ ਇਹ ਬੜੇ ਸਮਝਦਾਰ ਨੇ, ਬੜੇ ਕੰਮ ਸਮਝਦਾਰੀ ਤੋਂ ਕਰਦੇ ਨੇ। ਪਰ ਜੋ ਕੁਛ ਉਸ ਦਿਨ ਹੋਇਆ ਉਹ ਤੋਂ ਇਹ ਮੈਨੂੰ ਜਾਪਿਆ ਵੀ ਇਹ ਅਨਾੜੀ ਨਿਕਲੇ ਔਰ ਉਹੀ Trap ਜਿਹੜਾ ਮੈਂ ਸਮਝਦਾ ਵੀ ਸਿੱਖ ਜਥੇਬੰਦੀਆਂ ਤੇ ਇਹਨਾਂ ਲਗਾਇਆ ਸੀ, ਉਹ ਬੈਕਫਾਇਰ ਕਰ ਗਿਆ, ਉਲਟਾ ਪੈ ਗਿਆ। ਹੁਣ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹ ਫੜੇ ਜਾ ਰਹੇ ਨੇ, ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਔਰ ਇੱਥੋਂ ਦੀਆਂ ਜਦੋਂ ਏਜੰਸੀ ਨੇ ਕਿਹਾ ਕਿ ਉਹਨਾਂ ਦੇ ਕੋਲ ਕਿਸੇ ਤਰ੍ਹਾਂ ਦੇ ਕਈ ਤਰ੍ਹਾਂ ਦੇ ਹਥਿਆਰ ਨਿਕਲੇ ਨੇ, ਕਈ ਤਰ੍ਹਾਂ ਦਾ ਉਹਨਾਂ ਦੀ ਇੱਥੋਂ ਤੱਕ ਕਿ ਪੀਸਫੁਲ ਡੈਮੋਨਸਟ੍ਰੇਸ਼ਨ ਉਹਨਾਂ ਨੂੰ ਅਨਲਾਫੁਲ ਡਿਕਲੇਅਰ ਕਰਨਾ ਪਿਆ, ਤੇ ਉਹ ਫਿਰ ਉਹ ਉਹਦੇ ਨਾਲ ਉਹਨਾਂ ਦਾ ਪ੍ਰਭਾਵ ਜਿਹੜਾ ਸੀ ਇੱਕ ਅਨਾੜੀ ਵਾਲਾ ਬਣਿਆ ਔਰ ਏਜੰਸੀਆਂ ਦੀ ਨਜ਼ਰ ਦੇ ਵਿੱਚ ਉਹ ਵਿਕਟਮ ਧਿਰ ਹੋਣ ਦੀ ਬਜਾਏ ਇੱਕ ਭੜਕਾਊ ਭੜਕਾਹਟ ਪੈਦਾ ਕਰਨ ਵਾਲੀ ਧਿਰ ਦੇ ਰੂਪ ਦੇ ਵਿੱਚ ਪ੍ਰਗਟ ਹੋਇਆ।
ਬਿਲਕੁਲ।
ਜੀ
ਵੈਸੇ ਆਪਾਂ ਦਰਸ਼ਕਾਂ ਨੂੰ ਮੇਰੇ ਖਿਆਲ ਇੱਥੇ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਜਦੋਂ ਅਸੀਂ ਹਿੰਦੂ ਭਾਈਚਾਰਾ ਸ਼ਬਦ ਵਰਤਦੇ ਹਾਂ, ਅਸੀਂ ਤਮਾਮ ਹਿੰਦੂਆਂ ਦੀ ਗੱਲ ਨਹੀਂ ਕਰ ਰਹੇ। ਜਿਹੜੇ ਉੱਥੇ ਆਰਗੇਨਾਈਜ਼ਰ ਨੇ ਇਹਨਾਂ ਕੰਮਾਂ ਲਈ, ਜਿਸ ਤਰੀਕੇ ਨਾਲ ਖਾਲਿਸਤਾਨੀ ਕੋਈ ਧਿਰਾਂ ਨੇ, ਇਸੇ ਤਰ੍ਹਾਂ ਹੀ ਕੋਈ ਹਿੰਦੂ ਧਿਰਾਂ ਹੋਣਗੀਆਂ। ਬਾਕੀ ਹਿੰਦੂ ਭਾਈਚਾਰਾ ਵੀ ਸਿੱਖਾਂ ਦੀ ਤਰ੍ਹਾਂ ਸ਼ਾਂਤਮਈ ਢੰਗ ਨਾਲ ਪਿਆਰ ਮੁਹੱਬਤ ਨਾਲ ਮੇਰੇ ਖਿਆਲ ਰਹਿਣਾ ਚਾਹੁੰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਕੋਈ ਭਾਈਚਾਰਾ ਜਿਹੜਾ ਬਹੁਤ ਵੱਡੀ ਇਹ ਆਪਾਂ ਉਹਨਾਂ ਦੀ ਗੱਲ ਕਰਦੇ ਜਿਹੜਾ ਐਕਟਿਵ ਮਾਸ ਆ, ਜਿਹੜਾ ਐਕਟਿਵ ਮਾਸ ਆ, ਜਿਹੜਾ ਅੱਗੇ ਆ, ਜਿਹੜਾ ਉਹ ਚੀਜ਼ਾਂ, ਉਸ ਕਰਕੇ ਉਹ ਉਹ ਗੱਲ ਹੋ ਜਾਂਦੀ ਆ।
ਮੈਂ ਉਹੀ ਗੱਲ ਕਰ ਰਿਹਾ ਵੀ ਥੋੜੇ ਜਿਹੇ ਆਰਗੇਨਾਈਜ਼ਰ ਸੀ।
ਨਾ ਸਿੱਖਾਂ ਦੇ ਕਿਸੇ ਵੀ ਮਸਲੇ 'ਚ ਸਾਰੇ ਸਿੱਖ ਸ਼ਾਮਲ ਨਹੀਂ, ਸਿੱਖਾਂ ਦੇ ਹਿੰਦੂਆਂ ਦੇ ਸਾਰੇ ਮਸਲੇ 'ਚ ਸਾਰੇ ਹਿੰਦੂ ਸ਼ਾਮਲ ਨਹੀਂ। ਬੜੇ ਸੂਝਵਾਨ ਆਪਣੇ ਸਿੱਖ ਭਾਈਚਾਰੇ 'ਚੋਂ ਵੀ ਲੋਕ ਆ, ਉਹ ਕਿਸੇ ਤਰ੍ਹਾਂ ਦੀ ਭੜਕਾਹਟ ਨੂੰ ਪਸੰਦ ਨਹੀਂ ਕਰਦੇ ਔਰ ਇੱਥੇ ਦੋਨਾਂ ਭਾਈਚਾਰੇ ਦੇ ਲੋਕਾਂ ਨੇ ਇਸ ਗੱਲ ਨੂੰ ਨਹੀਂ ਪਸੰਦ ਕੀਤਾ ਵੀ ਇਹ ਭੜਕਾਹਟ ਵਾਲਾ ਮਾਹੌਲ ਜਿਹੜਾ ਹੈਗਾ ਉਹ ਠੀਕ ਨਹੀਂ।
ਹੂੰ ਹੂੰ
ਇਸ ਗੱਲ ਨੂੰ ਉਹ ਉਹਨਾਂ ਨੇ ਉਹਨਾਂ ਨੂੰ ਪਰੇਸ਼ਾਨੀ ਵੀ ਹੋਈ। ਔਰ ਬਹੁਤ ਸਾਰੇ ਲੋਕ ਜਿਹੜੇ ਨੇ ਹਰਜੀਤ ਜੀ, ਉਹ ਮੇਰੀ ਗੱਲ ਉਹਨਾਂ ਨਾਲ ਹੋਈ, ਉਹਨਾਂ ਨੇ ਦੱਸਿਆ ਵੀ ਜੇਕਰ ਇੱਦਾਂ ਦਾ ਮਾਹੌਲ ਰਿਹਾ ਤੇ ਅਸੀਂ ਤਾਂ ਇੱਥੇ ਆਪੋ ਆਪਣੇ ਘਰਾਂ ਤੇ ਇੰਨਾ ਇੰਨਾ ਪੈਸਾ ਖਰਚ ਕੀਤਾ ਹੋਇਆ, ਇੰਨੇ ਲਾਏ ਹੋਇਆ, ਜੇ ਜੇ ਕਿਤੇ ਦੋ ਚਾਰ ਮਹੀਨੇ ਇੱਦਾਂ ਦੀ ਗੱਲ ਹੋਰ ਚੱਲਦੀ ਰਹੀ ਤੇ ਇੱਥੇ ਤਾਂ ਘਰਾਂ ਦੀਆਂ ਕੀਮਤਾਂ ਘੱਟ ਜਾਣਗੀਆਂ। ਹਾਂਜੀ, ਸੋ ਸੋ ਇਹ ਉਹ ਸੋ ਇਸ ਚੀਜ਼ ਨੂੰ ਇਸ ਚੀਜ਼ ਨੂੰ ਪਸੰਦ ਨਹੀਂ ਕਰਦੇ ਕੋਈ ਵੀ। ਭੜਕਾਹਟ ਵਾਲਾ ਮਾਹੌਲ ਕਿਸੇ ਲਈ ਵੀ ਕਹਿਣ ਦਾ ਮਤਲਬ ਚੰਗਾ ਨਹੀਂ ਹੈ।
ਅੱਛਾ ਸਰਦਾਰ ਸਿੰਘ, ਬਹੁਤ ਸਾਰੇ ਜਿਹੜੇ ਮੋਡਰੇਟ ਸਿੱਖ ਨੇ ਜਾਂ ਨਾਰਮਲ ਸਿੱਖ ਕਹਿੰਦੇ, ਜਿਹੜੇ ਆਪਣੀ ਰੋਜ਼ੀ ਰੋਟੀ 'ਚ ਹੀ ਕੰਮ ਕਰਦੇ ਆ, ਛੋਟੀਆਂ-ਮੋਟੀਆਂ ਜੌਬ ਕਰਕੇ ਗੁਜ਼ਾਰੇ ਕਰਦੇ, ਇੱਥੇ ਕੈਨੇਡਾ 'ਚ ਵੀ ਸਾਰੇ ਲੋਕ ਇੰਨੇ ਸੌਖੇ ਤੇ ਹੈ ਨਹੀਂ ਗੇ ਕਿ ਸਾਰਿਆਂ ਕੋਲ ਇਨਫ ਮਨੀ ਆ ਤੇ ਉਹਨਾਂ ਕੋਲ ਦਸ ਦਸ ਘਰ ਆ, ਜਿੱਦਾਂ ਇਹ ਪ੍ਰੋਪੇਗੈਂਡਾ ਆ ਕਿ ਉੱਥੇ ਚੱਲ ਜਾਓ ਤੇ ਸਭ ਕੁਝ ਆ।
ਹਾਂਜੀ ਜੀ।
ਇੱਥੇ ਆਪਾਂ ਦੇਖਦੇ ਆ ਕਿ ਮੈਜੋਰਟੀ ਜਿਹੜੇ ਲੋਕ ਨੇ ਉਹ ਉਦਾਂ ਦਾ ਹੀ ਸੰਘਰਸ਼ ਕਰ ਰਹੇ ਆ ਜਿੱਦਾਂ ਦਾ ਦੁਨੀਆ ਭਰ 'ਚ ਹੈਗਾ ਆ। ਕੋਈ ਠੀਕ ਆ, ਇੱਥੋਂ ਦੀ ਸੁਸਾਇਟੀ ਡਿਵੈਲਪਡ ਆ, ਕੋਈ ਚੀਜ਼ਾਂ ਫੈਸਿਲਿਟੀਆਂ ਹੈਗੀਆਂ ਨੇ, ਪਰ ਜਿਹੜੀ ਦੌੜ ਆ ਬੰਦੇ ਦੀ, ਜਿਹੜੀ ਟੈਨਸ਼ਨਸ ਨੇ, ਜਿਹੜੀਆਂ ਸਟ੍ਰੈਸ ਆ, ਉਹ ਉਦਾਂ ਹੀ ਨੇ। ਤੇ ਬਹੁਤੇ ਸਾਰੇ ਜਿਹੜੇ ਲੋਕ ਆ ਇਸੇ ਕਰਕੇ ਚਾਹੁੰਦੇ ਕਿ ਅਮਨ ਸ਼ਾਂਤੀ ਰਵੇ ਤੇ ਆਪਾਂ ਇਸ ਪਾਸੇ ਨਹੀਂ ਜਾਣਾ। ਤੇ ਲੋਕ ਇਹ ਵੀ ਸਮਝਦੇ ਆ ਕਿ ਜਿਹੜੇ ਥੋੜੇ ਜਿਹੇ ਸ਼ਾਮ ਆਮ ਤੌਰ ਤੇ ਸਭ ਤੋਂ ਫਰਿੰਜ ਐਲੀਮੈਂਟਸ ਨੇ, ਸਾਰੀਆਂ ਸੁਸਾਇਟੀਆਂ 'ਚ ਹੁੰਦੇ ਆ, ਤੇ ਇਹ ਜਿਹੜੇ ਆ ਇਹ ਮਾਹੌਲ ਖਰਾਬ ਕਰਦੇ ਆ। ਤੇ ਜਿਸ ਤਰੀਕੇ ਨਾਲ ਹਿੰਦੂ ਜਿਹੜੇ ਉਹ ਐਲੀਮੈਂਟਸ ਤੇ ਦੂਜੇ ਪਾਸੇ ਖਾਲਿਸਤਾਨੀ ਐਲੀਮੈਂਟ ਸੀ, ਤੁਸੀਂ ਆਪ ਹੀ ਕਿਹਾ ਵੀਹ ਪੱਚੀ ਤੋਂ ਵੱਧ ਨਹੀਂ ਸੀ ਉਹ ਲੋਕ, ਤੇ ਅੰਦਰ ਵੀਹ ਪੱਚੀ ਨਾ ਹੋਣਗੇ, ਤੀਹ ਹੋਣਗੇ, ਜਾਂ ਉਸ ਤੋਂ ਬਾਅਦ ਜ਼ਿਆਦਾ ਮੂਵ ਬਣੀ ਹੋਊਗੀ। ਪਰ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਹੈ ਕਿ ਇਹਨਾਂ ਦੇ ਪਿੱਛੇ ਸ਼ਕਤੀ ਇੱਕੋ ਹੀ ਆ ਕੋਈ, ਜਿਹੜੀ ਇਹ ਦੇਖਿਆ ਤੇ ਇੱਕੋ ਪੇਜ ਤੇ ਹੀ ਨੇ, ਤੇ ਜਿੱਦਾਂ ਹੀ ਪੰਜਾਬੀ ਸ਼ਬਦ ਨਹੀਂ ਹੁੰਦਾ ਨੂਰਾ ਕੁਸ਼ਤੀ, ਉਹ ਆ, ਤੇ ਇਹਦਾ ਫਾਇਦਾ ਵੀ ਇੱਕੋ ਧਿਰ ਨੂੰ ਹੁੰਦਾ ਹੈ ਸਾਰੇ ਕੁਝ ਦਾ, ਨਾ ਕੈਨੇਡੀਅਨ ਸਰਕਾਰ ਨੂੰ ਹੁੰਦਾ, ਨਾ ਇੱਥੋਂ ਦੇ ਭਾਈਚਾਰਿਆਂ ਨੂੰ ਹੁੰਦਾ। ਕੋਈ ਇੱਕ ਸ਼ਕਤੀ ਐਸੀ ਆ ਜਿਹਨੂੰ ਇਹ ਵੰਡ ਪਾਉਣ ਦੇ ਵਿੱਚ ਫਾਇਦਾ ਹੁੰਦਾ ਹੋਊਗਾ।
ਦੋ ਪੱਖ ਨੇ ਜਿਹਦੇ।
ਹਾਂਜੀ।
ਇੱਕ ਤਾਂ ਪੱਖ ਹੈਗਾ ਇਹਦਾ, ਆਪਾਂ ਜਿਹੜਾ ਨੈਰੇਟਿਵ ਉੱਥੋਂ ਲੈ ਕੇ ਉੱਥੋਂ ਭਾਈਚਾਰੇ ਨੈਰੇਟਿਵ ਲੈ ਕੇ ਆਏ ਨੇ, ਤਾਂ ਜਿਹੜੀਆਂ ਜਿਹੜੀਆਂ ਫਾਲਟ ਲਾਈਨਸ ਉੱਥੇ ਨੇ, ਉਹ ਫਾਲਟ ਲਾਈਨਸ ਤੇ ਇਹੋ ਹੀ ਆ ਕਿ ਤੁਸੀਂ ਇੱਕ ਇਹ ਇੰਡੀਅਨ ਪੋਲਿਟਿਕਸ ਦਾ ਹੁਣ ਹਿੱਸਾ ਬਣ ਗਿਆ ਕਿ ਤੁਸੀਂ ਇੱਕ ਛੋਟਾ ਦੁਸ਼ਮਣ ਪੈਦਾ ਕਰੋ ਔਰ ਉਹ ਦੁਸ਼ਮਣ ਦਿਖਾਓ।
ਹੂੰ
ਦੁਸ਼ਮਣ ਅਸਲ ਵਿੱਚ ਉਹ ਉਹ ਹੋਵੇ ਨਾ, ਤੇ ਫਿਰ ਤੁਸੀਂ ਉਹ ਦੁਸ਼ਮਣ ਅਸਲ ਵਿੱਚ ਨਾ ਤਾਕਤਵਰ ਹੋਵੇ ਤੇ ਨਾ ਉਹ ਹੋਵੇ, ਪਰ ਉਹਦਾ ਉਹ ਲੱਗੇ ਤੁਹਾਨੂੰ ਦੈਂਤ ਬਹੁਤ ਵੱਡਾ ਲੱਗੇ, ਉਹਦੇ ਨਾਲ ਜਿਹੜਾ ਹੈਗਾ ਇੱਕ ਵੱਡੀ ਮੈਜੋਰਟੀ ਕਮਿਊਨਿਟੀ ਜਿਹੜੀ ਆ ਉਹਦੇ ਤੋਂ ਉਹਦੇ ਮਨ 'ਚ ਭੈ ਪੈਦਾ ਹੋਵੇ।
ਹੂੰ
ਫਿਰ ਤੁਸੀਂ ਉਸ ਦੁਸ਼ਮਣ ਨੂੰ ਖਤਮ ਕਰ ਦਿਓ। ਉਹ ਦੁਸ਼ਮਣ ਨੂੰ ਖਤਮ ਕਰਕੇ ਉਸ ਜਿਹੜਾ ਡਰੀ ਹੋਈ ਮਾਨਸਿਕਤਾ, ਡਰੇ ਹੋਏ ਲੋਕ ਨੇ ਜਿਹੜੇ ਮੈਜੋਰਟੀ 'ਚ ਨੇ, ਉਹਨਾਂ ਦੀ ਤੁਸੀਂ ਹਮਦਰਦੀ ਹਾਸਲ ਕਰ ਲਓ।
ਇਹ ਨੈਰੇਟਿਵ ਤੇ ਪਿੱਛੋਂ ਆਇਆ ਨਾ ਜੀ।
ਇਹ ਸਾਡਾ ਨੈਰੇਟਿਵ ਆਇਆ ਪਿੱਛੋਂ, ਇਹ ਨੈਰੇਟਿਵ ਪਿੱਛੋਂ ਆਇਆ ਔਰ ਪਿਛਲੇ ਪਿਛਲੀ ਪੋਲਿਟਿਕਸ ਦੇ ਵਿੱਚ ਉਹ ਨੈਰੇਟਿਵ ਅਜੇ ਵੀ ਕੰਮ ਕਰਦਾ ਔਰ ਹੁਣ ਉਹ ਨੈਰੇਟਿਵ ਜਿਹੜਾ ਹੈਗਾ ਉਹਦੇ ਤੋਂ ਹੁਣ ਮਿਸਾਲ ਆ ਜੀ, ਗੁਰਪਤਵੰਤ ਸਿੰਘ ਪੰਨੂ ਅਮਰੀਕਾ 'ਚ ਬੈਠਾ ਇੱਕ ਵੀਡੀਓ ਪਾਉਂਦਾ, ਵੀਡੀਓ ਇਹ ਪਾਉਂਦਾ ਵੀ ਉੱਥੇ ਕਿਸੇ ਨੇ ਦਿੱਲੀ ਜਾਂ ਕਿਸੇ Punjab ਦੇ ਕਿਸੇ ਕੰਧ ਦੇ ਉੱਤੇ ਖਾਲਿਸਤਾਨ ਲਿਖ ਦਿੱਤਾ।
ਉਹ ਕਿਸੇ ਤੋਂ ਉਹਨੇ ਕਿੱਦਾਂ ਲਿਖਵਾਇਆ ਕਿਸੇ ਨੂੰ ਨਹੀਂ ਪਤਾ, ਉੱਥੋਂ ਲਿਖਵਾਇਆ, ਇੱਥੋਂ ਆ ਕੇ ਵੀਡੀਓ ਪਾਉਂਦਾ। ਇੱਥੇ ਸਾਨੂੰ ਕੈਨੇਡਾ ਬੈਠੇ ਨੂੰ, ਅਮਰੀਕਾ ਬੈਠਿਆਂ ਨੂੰ ਕੁਝ ਨਹੀਂ ਪਤਾ। ਇੰਡੀਆ ਮੀਡੀਆ ਉਹਨੂੰ ਅਨਕੱਟ ਉਹਦੀ ਕਹਿਣ ਦਾ ਮਤਲਬ ਕਿੰਨੇ ਕਿੰਨੇ ਬੜੀ ਵੱਡੀ ਲੰਬੀ ਕਵਰੇਜ ਦਿੰਦਾ ਤੇ ਵੱਡੇ ਉਹਦੇ ਬਾਰੇ ਭੜਕਾ ਭੜਕਾ ਕੇ ਕਹਿੰਦਾ, ਸਾਰੇ ਸਾਰੇ ਇਸ ਨੂੰ ਇਸ ਤਰ੍ਹਾਂ ਦੱਸਦਾ ਵੀ ਜਿਵੇਂ ਦੇਸ਼ ਤੇ ਹਮਲਾ ਹੋ ਗਿਆ, ਔਰ ਹਟਦਾ ਨਹੀਂ। ਔਰ ਪਿਛਲੇ ਲੰਬੇ ਕਈ ਸਾਲਾਂ ਤੋਂ ਇਸ ਚੀਜ਼ ਨੂੰ ਉਹ ਇੰਡੀਅਨ ਮੀਡੀਆ ਜਿੰਨੀ ਗੁਰਪਤਵੰਤ ਪੰਨੂ ਦੀ ਹਾਂ ਉਹਦੀ ਹਾਈਪ ਕ੍ਰੀਏਟ ਕੀਤੀ।
ਹਾਈਪ ਕ੍ਰੀਏਟ ਕੀਤੀ ਹੋਈ ਹੈ।
ਹਾਈਪ ਕ੍ਰੀਏਟ ਕਰਨ ਤੋਂ ਭਾਵ ਉਹਦਾ ਸੀਗਾ ਵੀ ਇੰਡੀਆ ਦੇ ਵਿੱਚ ਉਹਨੂੰ ਦੱਸਿਆ ਜਾਵੇ ਵੀ ਇਹ ਇੱਕ ਮੌਨਸਟਰ ਆ, ਬਹੁਤ ਵੱਡਾ ਕੋਈ ਹੈਗਾ ਦੇਸ਼ ਦੁਸ਼ਮਣ ਆ, ਤੇ ਉਹਦੇ ਬਾਰੇ ਇੱਕ ਮਾਹੌਲ ਕੀਤਾ ਜਾਵੇ। ਅਸਲ ਵਿੱਚ ਤਾਂ ਉਹ ਟੀਵੀ ਤੇ ਹੀ ਕਰਨਾ ਨਾ, ਤੁਸੀਂ ਟੀਵੀ ਤੇ ਕਰਨਾ ਤੇ ਲੋਕਾਂ ਦੇ ਆਪਣੇ ਲਿਵਿੰਗ ਰੂਮ ਦੇ ਵਿੱਚ ਟੀਵੀ ਪਿਆ, ਉੱਥੇ ਗੱਲ ਇੱਕ ਖਬਰ ਪਹੁੰਚਦੀ ਜਾਂਦੀ ਆ, ਤੁਸੀਂ ਉਸ ਨੂੰ ਰਿਪੀਟ ਕਰਦੇ ਹੋ। ਹੁਣ ਉਹਨੂੰ ਇਗਨੋਰ ਕਰਨ ਦੀ ਬਜਾਏ ਤੇ ਤੁਸੀਂ ਉਹਨੂੰ ਲੋਕਾਂ ਦੇ ਘਰਾਂ ਤੱਕ ਪਹੁੰਚਾ ਤਾ। ਹੁਣ ਤੁਸੀਂ ਆ ਗਏ ਆ ਉਸ ਪੰਨੂ ਨੂੰ ਖਤਮ ਕਰਨ। ਹੁਣ ਜਦੋਂ ਉਸ ਪੰਨੂ ਨੂੰ ਖਤਮ ਕਰਨ ਆ ਗਏ ਆ, ਨਿੱਜਰ ਦਾ ਕਤਲ ਹੋ ਗਿਆ, ਫਿਰ ਤੁਸੀਂ ਉੱਤੇ ਨੈਰੇਟਿਵ ਸਿਰਜਦੇ ਆ ਵੀ ਅਸੀਂ ਦੇਸ਼ ਦਾ ਦੁਸ਼ਮਣ ਘੁਸ ਕੇ ਮਾਰਾਂਗੇ, ਤੇ ਉਹਦੇ ਨਾਲ ਫਿਰ ਜਿਹੜਾ ਉਹ ਜਿਹੜਾ ਤੁਸੀਂ ਇੱਕ ਹਾ
ਜਦੋਂ ਨਗੇਟ ਹੁੰਦੇ, ਨੰਗੇ ਹੁੰਦੇ ਹੋ, ਫਿਰ ਤੁਸੀਂ ਦੂਜੇ ਪਾਸੇ ਜਾਂਦੇ ਹੋ,
ਜਿਹੜਾ ਤੁਸੀਂ ਹਾਈਪ ਕ੍ਰੀਏਟ ਕੀਤੇ ਸੀਗੇ, ਮਾਈਂਡ ਦੇ ਵਿੱਚ ਇੱਕ ਡਰ ਪੈਦਾ ਕੀਤਾ ਸੀਗਾ, ਉਹਦੀ ਹਮਦਰਦੀ ਹਾਸਲ ਕਰਕੇ ਤੁਸੀਂ ਇਹ ਦੱਸਣਾ ਚਾਹੁੰਦੇ ਹੋ ਵੀ ਅਸੀਂ ਦੇਸ਼ ਦੇ ਦੁਸ਼ਮਣਾਂ ਨੂੰ ਦੂਰ ਦੁਰੇਡੇ ਸੱਤ ਸਮੁੰਦਰਾਂ ਤੋਂ ਪਾਰ ਜਾ ਕੇ ਵੀ ਖਤਮ ਕਰਨ ਦੇ ਸਮਰੱਥ ਹਾਂ। ਇਹ ਮੈਂ ਸਮਝਦਾ ਵੀ ਬੇਈਮਾਨ ਨੈਰੇਟਿਵ ਸੀ, ਬਹੁਤਾ ਇਮਾਨਦਾਰੀ ਵਾਲਾ, ਬਹੁਤਾ ਸਮਝਦਾਰੀ ਵਾਲਾ ਨੈਰੇਟਿਵ ਨਹੀਂ ਹੈ। ਦੇਸ਼ ਦੀ ਤਰੱਕੀ ਵੱਲ ਜਾਂ ਲੋਕਾਂ ਦੀਆਂ ਸਮੱਸਿਆਵਾਂ ਵੱਲ ਧਿਆਨ ਦੇਣਾ ਚਾਹੀਦਾ, ਚਾਹੇ ਉਹ ਬੇਰੁਜ਼ਗਾਰੀ ਦੀ ਸਮੱਸਿਆ ਹੈ, ਚਾਹੇ ਲੋਕਾਂ ਨੂੰ ਮਹਿੰਗਾਈ ਦੇ ਹੋਰ ਬਹੁਤ ਤਰ੍ਹਾਂ ਦੀਆਂ ਲੋਕਾਂ ਦੀਆਂ ਸਮੱਸਿਆਵਾਂ ਨੇ। ਇਹ ਲੋਕਾਂ ਦੀਆਂ ਸਮੱਸਿਆਵਾਂ ਤੋਂ ਧਿਆਨ ਭਟਕਾਉਣ ਦਾ ਇੱਕ ਕਾਰਜ ਆ, ਤੇ ਜਿਹੜਾ ਕਿ ਸਰਕਾਰਾਂ ਜੇ ਸਿਆਣਪ ਕਰਨ ਤਾਂ ਇਸ ਪਾਸੇ ਨਾ ਜਾਣ, ਬਚਿਆ ਜਾ ਸਕਦਾ।
ਬਚਿਆ ਜਾ ਸਕਦਾ ਇੱਥੋਂ।
ਇਸ ਫਾਲਟ ਲਾਈਨ ਦਾ ਦੂਜਾ ਪੱਖ ਹੈਗਾ ਜੀ, ਇਹ ਦੂਜਾ ਪੱਖ ਹੈ ਉਹ ਇਹ ਹੈ ਕਿ ਤੁਸੀਂ ਦੱਸਿਆ ਆਮ ਲੋਕ ਜਿਹੜੇ ਨੇ, ਬਿਲਕੁਲ ਠੀਕ ਆ, ਆਮ ਲੋਕਾਂ ਦਾ, ਆਮ ਲੋਕ ਆਪਣੀ ਰੋਜੀ ਰੋਟੀ ਦੇ ਲਈ ਸੰਘਰਸ਼ ਕਰਦੇ ਨੇ, ਉਹਨਾਂ ਦੀਆਂ ਬੜੀਆਂ ਸਮੱਸਿਆਵਾਂ ਨੇ। ਨੱਬੇ ਪਚਾਨਵੇਂ ਪਰਸੈਂਟ ਲੋਕ ਜਿਹੜੇ ਨੇ ਆਪਣੇ ਇਸੇ ਮਸਲੇ ਦੇ ਵਿੱਚ ਉਲਝੇ ਹੋਏ ਨੇ। ਉਸ ਤੋਂ ਬਾਅਦ ਜੀ ਕੁਝ ਲੋਕ ਐਸੇ ਵੀ ਨੇ, ਜਦੋਂ ਥੋੜ੍ਹੇ ਜਿਹੇ ਲੋਕ ਕੁਛ ਐਸਟੈਬਲਿਸ਼ ਹੋ ਜਾਂਦੇ ਨੇ ਤੇ ਫਿਰ ਭਾਈਚਾਰੇ ਵੀ, ਤੇ ਕੁਝ ਲੋਕ ਜਿਹੜੇ ਨੇ ਉਹ ਆਪਣੇ ਆਪਣੀ ਪਾਵਰ ਵੀ ਅਸਰਟ ਕਰਦੀਆਂ ਨੇ, ਉਹ ਪਾਵਰ ਦੇ ਵਿੱਚੋਂ ਵੀ ਆਪਣਾ ਸ਼ੇਅਰ ਮੰਗ ਸ਼ੇਅਰ ਚਾਹੁੰਦੀਆਂ ਨੇ, ਉਹ ਪਾਵਰ ਦੇ ਵਿੱਚ ਪਾਰਟਨਰ ਬਣਨਾ ਚਾਹੁੰਦੀਆਂ ਨੇ, ਅੱਗੇ ਅੱਗੇ ਜਾਣਾ ਚਾਹੁੰਦੀਆਂ ਨੇ। ਕੈਨੇਡਾ ਦੇ ਵਿੱਚ ਸਿੱਖ ਆਏ ਹੋਏ ਨੇ ਪਹਿਲਾਂ ਤੋਂ, ਤੇ ਸਿੱਖਾਂ ਦੀ ਸੀਗੀ ਇੱਥੇ ਗਿਣਤੀ ਜ਼ਿਆਦਾ, ਔਰ ਇਹਨਾਂ ਨੇ ਪਾ ਕੰਸੋਲੀਡੇਟ ਆਪਣੀ ਜਿਹੜੀ ਸੀ ਸ਼ਕਤੀ ਕੀਤੀ, ਔਰ ਇਹ ਲਿਬਰਲ ਪਾਰਟੀ ਦੇ ਵਿੱਚ ਕਾਫੀ ਅੱਗੇ ਚਲੇ ਗਏ, ਜਿਹਦੇ ਨਾਲ ਬਾਕੀ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਦਾ ਮਾਮਲਾ ਸਿੱਖਾਂ ਨੇ ਸ਼ਾਇਦ ਕਾਫੀ ਜ਼ਿਆਦਾ ਪੋਲਿਟਿਕਸ ਦੇ ਵਿੱਚੋਂ ਜਿੰਨਾ ਇਹਨਾਂ ਦਾ ਹਿੱਸਾ ਬਣਦਾ ਸੀ ਉਸ ਤੋਂ ਜ਼ਿਆਦਾ ਗ੍ਰੈਬ ਕਰ ਲਿਆ, ਉਸ ਤੋਂ ਜ਼ਿਆਦਾ ਇਹਨਾਂ ਦਾ ਇਨਫਲੂਐਂਸ ਆ, ਇਹਨਾਂ ਨੇ ਇੱਕ ਕਲਾਊਡ ਕ੍ਰੀਏਟ ਕਰ ਲਿਆ, ਇੱਕ ਆਪਣਾ ਇੱਕ ਕਹਿਣ ਦਾ ਮਤਲਬ ਇਹਨਾਂ ਦਾ ਤੇ ਬਹੁਤ ਜ਼ਿਆਦਾ ਅਸਰ ਰਸੂਖ ਬਣਾ ਲਿਆ।
ਹੂੰ ਇਹ ਇੱਕ
ਤੇ ਉਹ ਜਿਹੜਾ ਦੂਜਾ ਭਾਈਚਾਰਾ ਉਹ ਆਪਣਾ ਉਹਦੇ ਚੋਂ ਸ਼ੇਅਰ ਅਸਰਟ ਕਰ ਰਿਹਾ। ਹੁਣ ਲਿਬਰਲ ਪਾਰਟੀ ਦੇ ਵੱਲੋਂ ਤਾਂ ਜੀ ਹੈਗੀ ਆ, ਉਹ ਤਾਂ ਸੈਚੂਰੇਸ਼ਨ ਹੋਈ ਹੋਈ ਆ। ਦੂਸਰੇ ਭਾਈਚਾਰੇ ਦੇ ਕੋਲ ਇੱਥੇ ਵੋਟਾਂ ਦੇ ਰਾਹੀਂ ਜਿਹੜੀ ਕੰਜ਼ਰਵੇਟਿਵ ਪਾਰਟੀ ਕੰਜ਼ਰਵੇਟਿਵ ਪਾਰਟੀ ਆ, ਉਹਦੇ ਰਾਹੀਂ ਉਹਨਾਂ ਦੇ ਕੋਲ ਗੁੰਜਾਇਸ਼ ਹੈ। ਉਹ ਲੋਕ ਇਸ ਤਰ੍ਹਾਂ ਵੀ ਵੇਖ ਰਹੇ ਨੇ ਤੇ ਫਾਲਟ ਲਾਈਨ ਸਾਡੇ ਕੋਲ ਪਹਿਲਾਂ ਹੀ ਜਿਹੜੀਆਂ ਨੇ ਉੱਥੋਂ ਅਸੀਂ ਇੰਪੋਰਟ ਕੀਤੀਆਂ ਹੋਈਆਂ ਨੇ, ਉਹਨਾਂ ਫਾਲਟ ਲਾਈਨ ਦੇ ਉੱਪਰ ਹੀ ਇੱਥੇ ਦੀ ਪੋਲਿਟਿਕਸ ਨੂੰ ਚਲਾਉਣ ਦਾ ਜਿਹੜਾ ਹੈਗਾ ਕੁਛ ਲੋਕ ਯਤਨ ਕਰ ਰਹੇ ਨੇ ਜਾਂ ਉਹ ਇਸ ਖਿਆਲ ਦੇ ਵਿੱਚ ਨੇ, ਉਹਦੇ ਰਾਹੀਂ ਸ਼ੇਅਰ ਲੈਣਾ ਚਾਹੁੰਦੇ ਨੇ।
ਹੂੰ ਹੂੰ ਆਪਣਾ ਸ਼ੇਅਰ ਲੈਣਾ ਚਾਹੁੰਦੇ ਆ,
ਔਰ ਉਹਨਾਂ ਉਹ ਵੀ ਜੇਕਰ ਇਹਨਾਂ ਇਹਨਾਂ ਤੋਂ ਇਹ ਤੋਂ ਬਚ ਕੇ ਚੱਲਣ, ਉਹਨਾਂ ਨੇ ਅਲਟੀਮੇਟਲੀ ਇਹ ਸ਼ੇਅਰ ਉਹਨਾਂ ਨੂੰ ਮਿਲਣਾ ਹੀ ਮਿਲਣਾ। ਜਦੋਂ ਉਹ ਆ ਗਏ ਨੇ, ਉਹਨਾਂ ਦੇ ਬੱਚੇ ਇੱਥੇ ਨੇ, ਉਹਨਾਂ ਨੇ ਪੜ੍ਹਾਈ ਲਿਖਾਈ ਕੀਤੀ ਆ, ਉਹਨਾਂ ਦੀ ਗਿਣਤੀ ਵੀ ਕਾਫੀ ਹੋ ਗਿਆ, ਇਵੈਂਚੁਅਲੀ ਉਹਨਾਂ ਨੇ ਵੀ ਇਹਦੇ ਵਿੱਚ ਅੱਗੇ ਜਾਣਾ ਹੀ ਜਾਣਾ ਔਰ ਅੱਗੇ ਜਾਣ 'ਚ ਕੋਈ ਹਰਜ ਨਹੀਂ। ਪਰ ਉਹਨਾਂ ਨੂੰ ਆਪਣਾ ਜਿਹੜਾ ਨੈਰੇਟਿਵ ਆ ਉਹ ਕੋਈ ਕੈਨੇਡੀਅਨ ਨੇਚਰ ਦਾ ਸਿਰਜਣਾ ਚਾਹੀਦਾ, ਨਾ ਕਿ ਉਹਨਾਂ ਨੂੰ ਆਪਣਾ ਜਿਹੜਾ ਬੈਕ ਹੋਮ ਵਾਲਾ ਨੈਰੇਟਿਵ ਆ ਬਈ ਮੈਂ ਖਾਲਿਸਤਾਨੀ ਵਿਰੋਧੀ ਹਾਂ।
ਹੂੰ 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 ਹੂੰ
ਖਾਲਿਸਤਾਨੀ ਤੁਹਾਡੀ ਗੱਲ ਬਿਲਕੁਲ ਠੀਕ ਆ ਵੀ ਤੁਸੀਂ ਖਾਮ ਖਾ ਦਾ ਇੱਕ ਨੈਰੇਟਿਵ ਵੀ ਤੂੰ ਖਾਲਿਸਤਾਨ, ਉਹਨਾਂ ਨੂੰ ਖਾਲਿਸਤਾਨ ਪੱਖੀ ਕਹਿ ਕੇ ਉਹ ਹੁਣ ਜਿਹੜੇ ਵੀ ਲਿਬਰਲ ਦੇ ਵਿੱਚ ਨੇ ਟਰੂਡੋ ਖਾਲਿਸਤਾਨ ਪੱਖੀ, ਉਹ ਤਾਂ ਕਹਿੰਦੇ ਟਰੂਡੋ ਖਾਲਿਸਤਾਨੀਆਂ ਦੇ ਕਨੇੜੇ ਤੇ ਚੜਿਆ ਹੋਇਆ, ਇਸ ਕਰਕੇ ਹਿੰਦੂਆਂ ਵਾਸਤੇ ਇਹ ਜਿਹੜਾ ਹੈਗਾ ਮਫੀਦ ਨਹੀਂ ਆ, ਤੇ ਇਸ ਕਰਕੇ ਇਹਨੂੰ ਲਾਓ ਤੇ ਕੰਜ਼ਰਵੇਟਿਵ ਜਿਹੜਾ ਹੈਗਾ ਉਹਦੇ ਵੱਲੋਂ ਆਪਾਂ ਲਿਆਈਏ ਤੇ ਟਰੂਡੋ ਨੂੰ ਜਿਹੜਾ ਹੈਗਾ ਮੇਸੀ ਦਾ ਮਜ਼ਾ ਚਖਾਈਏ। ਇਹ ਨੈਰੇਟਿਵ ਆਪਣੇ ਆਪ 'ਚ ਠੀਕ ਨਹੀਂ ਠੀਕ ਨਹੀਂ ਹੈ। ਅਖੀਰ ਤੇ ਜਾ ਕੇ ਉਹ ਜਿਹੜਾ ਇੱਕ ਥੋੜਾ ਐਲੀਟ ਗਰੁੱਪ ਆ ਉਹ ਆਪਣਾ ਪਾਵਰ ਦੇ ਵਿੱਚੋਂ ਸ਼ੇਅਰ ਲੈਣ ਲਈ ਇਸ ਤਰ੍ਹਾਂ ਦਾ ਇੱਕ ਮੈਂ ਸਮਝਦਾ ਹੱਥ ਕੰਡੇ ਵਾਂਗੂ ਇੱਕ ਹਥਿਆਰ ਵਜੋਂ ਇਸ ਨੈਰੇਟਿਵ ਨੂੰ ਵਰਤ ਰਿਹਾ।
ਹੱਥ ਕੰਡੇ ਵਾਂਗੂ ਵਰਤ ਰਿਹਾ।